ਸਾਡਾ ਡੀਡੀ ਪੰਜਾਬੀ ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਾਡੇ ਅੱਜ ਦੇ ਪ੍ਰੋਗਰਾਮ ਕਾਨੂੰਨੀ ਨੁਕਤੇ 'ਚ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਸਾਡੇ ਅੱਜ ਦੇ ਪ੍ਰੋਗਰਾਮ ਦਾ ਵਿਸ਼ਾ ਰਹੇਗਾ ਵਿਆਹ ਅਤੇ ਤਲਾਕ ਸੰਬੰਧੀ ਕਾਨੂੰਨ। ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਲਈ ਸਾਡੇ ਵਿੱਚ ਹਾਜ਼ਰ ਨੇ ਐਡਵੋਕੇਟ ਬਲਦੇਵ ਪ੍ਰਕਾਸ਼ ਰਲ ਜੀ। ਰਲ ਸਾਹਿਬ, ਤੁਹਾਡਾ ਪ੍ਰੋਗਰਾਮ 'ਚ ਬਹੁਤ-ਬਹੁਤ ਸਵਾਗਤ ਹੈ।
Thank you ਜੀ, Thank you.
ਰਲ ਸਾਹਿਬ, ਸਭ ਤੋਂ ਪਹਿਲੇ ਸਾਡੇ ਦਰਸ਼ਕਾਂ ਨੂੰ ਆਹ ਗੱਲ ਦੱਸੋ ਕਿ ਹਿੰਦੁਸਤਾਨ ਦੇ ਵਿੱਚ ਵਿਆਹ ਅਤੇ ਤਲਾਕ ਸੰਬੰਧੀ ਕਿਹੜਾ-ਕਿਹੜਾ ਕਾਨੂੰਨ ਹੈ ਜੀ?
ਸਾਡੇ ਭਾਰਤ ਦੇ ਵਿੱਚ ਜਿਹੜਾ ਵਿਆਹ ਸੰਬੰਧੀ Hindu Marriage Act, Muslim Marriage Act, Indian Marriage Act ਤੇ ਸਪੈਸ਼ਲ ਮੈਰਿਜ ਐਕਟ, ਇਹ ਜਿਹੜਾ ਸਾਡੇ ਮੈਰਿਜ ਦੇ ਸੰਬੰਧੀ ਸਾਰੇ ਹਨ। ਇਸੇ ਤਰ੍ਹਾਂ ਹੀ ਡਾਈਵੋਰਸ ਦੇ ਵੀ ਹੈਗੇ, Hindu Divorce Act, Muslim Divorce Act ਤੇ ਕ੍ਰਿਸਚੀਅਨ ਡਾਈਵੋਰਸ ਐਕਟ ਜਿਹੜਾ ਹੈਗਾ, ਉਹ ਸਾਡੇ ਇਸ ਟਾਈਮ ਇੱਥੇ ਭਾਰਤ ਦੇ ਵਿੱਚ ਚੱਲ ਰਹੇ ਹਨ। ਜਿਹੜੀ ਬਾਕੀ ਕਮਿਊਨਿਟੀਆਂ ਹੈਗੀਆਂ ਛੋਟੀਆਂ, ਜਿੱਦਾਂ ਘੱਟ ਗਿਣਤੀ ਹੈਗੀ ਆ, ਉਹਨਾਂ ਦੇ ਵਿੱਚ ਵੀ ਇੱਕ ਦੂਜੇ ਵਿੱਚ ਹੀ ਸੰਬੰਧਿਤ ਹੀ ਹਨ ਸਾਰੇ ਇਹ।
ਠੀਕ ਹੈ ਜੀ।
ਹਾਂਜੀ,
ਤਾਂ ਇਸ ਤੋਂ ਅਗਲਾ ਸਵਾਲ ਇਹ ਹੈ ਕਿ ਕਾਨੂੰਨ ਮੁਤਾਬਕ ਕਿਹੜੇ ਵਿਅਕਤੀ ਦੋ ਆਪਸ ਦੇ ਵਿੱਚ ਵਿਆਹ ਕਰਵਾ ਸਕਦੇ ਹਨ, ਉਹਦੇ ਬਾਰੇ ਜਾਣਕਾਰੀ ਦਿਓ ਜੀ।
ਹਾਂ ਹਾਂ ਕਾਨੂੰਨ ਦੇ ਮੁਤਾਬਕ ਤੇ ਜਿਸ ਤਰ੍ਹਾਂ ਬਾਈ ਏਜ ਦੀ ਗੱਲ ਆਉਂਦੀ ਹੈ, ਸਾਡੇ ਹਿੰਦੂ ਮੈਰਿਜ ਐਕਟ ਦੇ ਤਹਿਤ ਜਿਹੜਾ ਏਜ ਹੈਗੀ ਹੈ, ਜਿਹੜੀ ਲੜਕੇ ਦੀ ਏਜ ਇੱਕੀ ਸਾਲ ਦੀ ਹੋਣੀ ਚਾਹੀਦੀ ਹੈ ਤੇ ਲੜਕੀ ਦੀ ਜਿਹੜੀ ਅਠਾਰਾਂ ਸਾਲ ਦੀ ਕੰਪਲਸਰੀ ਹੈ।
ਹਾਂਜੀ, ਠੀਕ ਹੈ ਜੀ।
ਤੇ ਬਾਕੀ ਜਿਹੜੇ ਜਿੱਦਾਂ ਮੁਸਲਿਮ ਮੈਰਿਜ ਐਕਟ ਵਿੱਚ ਪਹਿਲਾਂ ਨਹੀਂ ਹੁੰਦਾ ਸੀ, ਪਰ ਹੁਣ ਉਸ ਉਸ ਵਿੱਚ ਵੀ ਇਸੇ ਤਰ੍ਹਾਂ ਹੀ ਹੈ ਤੇ ਕ੍ਰਿਸਚੀਅਨ ਮੈਰਿਜ ਐਕਟ ਵਿੱਚ ਵੀ ਇਸੇ ਤਰ੍ਹਾਂ ਹੀ ਆ, ਇੱਕੀ ਸਾਲ ਤੇ ਅਠਾਰਾਂ ਸਾਲ ਜਿਹੜਾ ਜ਼ਰੂਰੀ ਹੋਣਾ ਚਾਹੀਦਾ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜੇ ਮੇਜਰ ਹੋਣ ਉਹੀ ਮੈਰਿਜ ਕਰਾ ਸਕਦੇ ਆ।
ਠੀਕ ਹੈ ਜੀ।
ਤੇ ਦੂਸਰੀ ਜਿਹੜੀ ਇਹਦੇ ਵਿੱਚ ਸਾਡੇ ਹਿੰਦੂ ਮੈਰਿਜ ਐਕਟ ਦੇ ਵਿੱਚ ਹੈਗੀ ਆ ਕਿ ਜਿਹੜੇ ਸਪਿੰਦਾ ਰਿਲੇਸ਼ਨਸ਼ਿਪ ਹੁੰਦੇ ਆ, ਜਿਹੜੇ ਇੱਕ ਦੂਜੇ ਨੂੰ ਜਿੱਦਾਂ ਭੈਣ ਭਰਾ ਨਾਲ ਵਿਆਹ ਨਹੀਂ ਕਰਾ ਸਕਦਾ, ਜਿਹੜਾ ਲੜਕਾ ਆਪਣੀ ਭੂਆ ਨਾਲ ਨਹੀਂ ਕਰਾ ਸਕਦਾ, ਆਪਣੀ ਚਾਚੀ ਨਾਲ ਨਹੀਂ ਵਿਆਹ ਕਰਾ ਸਕਦਾ, ਇਹ ਸਾਰੇ ਜਿਹੜੇ ਹੈਗੇ ਸਪਿੰਦਾ ਰਿਲੇਸ਼ਨਸ਼ਿਪ ਵਿੱਚ ਆਉਂਦੇ ਆ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਇਸ ਕਰਕੇ ਹਿੰਦੂ ਮੈਰਿਜ ਐਕਟ ਦੇ ਤਹਿਤ ਜਿਹੜਾ ਇਹ ਇਹਨਾਂ ਤੋਂ ਅਲੱਗ ਹੀ, ਹਾਂ ਜਿੱਥੇ ਕਿਤੇ ਕਸਟਮਸ ਹੈਗੇ ਆ ਜਾਂ ਯੂਜ਼ਸ ਹੈਗੇ ਆ, ਜਿੱਥੇ ਟ੍ਰੈਡੀਸ਼ਨਸ ਹੈਗੀਆਂ, ਉੱਥੇ ਇਹ ਸਾਰੀਆਂ ਚੀਜ਼ਾਂ ਬਾਹਰ ਹੁੰਦੀਆਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਸ ਕਰਕੇ ਇਹ ਬੇਸਿਕ ਚੀਜ਼ਾਂ ਹਨ ਜਿਹੜੀਆਂ ਜਿੱਥੇ ਸਪਿੰਦਾ ਰਿਲੇਸ਼ਨਸ਼ਿਪ ਹੈ, ਉੱਥੇ ਸਾਡੇ ਹਿੰਦੂ ਮੈਰਿਜ ਐਕਟ ਦੇ ਤਹਿਤ ਅਸੀਂ ਸ਼ਾਦੀ ਨਹੀਂ ਕਰਾ ਸਕਦੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਅਗਲੀ ਗੱਲ ਇਹ ਹੈ ਕਿ ਕਾਨੂੰਨ ਮੁਤਾਬਕ ਵਿਆਹ ਨੂੰ ਕਦੋਂ ਕੁ ਮੁਕੰਮਲ ਸਮਝਿਆ ਜਾਂਦਾ ਹੈ, ਕਿ ਫੇਰੇ ਲੈਣੇ ਜ਼ਰੂਰੀ ਹੁੰਦੇ ਹਨ ਜਾਂ ਹੋਰ ਟ੍ਰੈਡੀਸ਼ਨਸ ਹੁੰਦੇ ਹਨ, ਉਹਦੇ ਬਾਰੇ ਥੋੜ੍ਹਾ ਜਿਹਾ ਸਾਨੂੰ ਜਾਣਕਾਰੀ ਦਿਓ ਜੀ ਹੋਰ।
ਹਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ। ਪਹਿਲਾਂ ਤਾਂ ਇਸ ਤਰ੍ਹਾਂ ਹੁੰਦਾ ਸੀ ਕਿ ਵਿਆਹ ਜਿਹੜਾ ਹੈਗਾ ਆਪਾਂ ਸਿੰਪਲ ਮੈਰਿਜ ਵੀ ਕਰਾ ਸਕਦੇ ਸੀ, ਇੱਕ ਦੂਜੇ ਵਿੱਚ ਜਿੱਦਾਂ ਆਪਾਂ ਰਿੰਗ ਐਕਸਚੇਂਜ ਕਰ ਲਈ ਜਾਂ ਉਸ ਤਰ੍ਹਾਂ ਹਾਰ ਪਾ ਕੇ ਕਰ ਲਿਆ, ਉਹ ਮੈਰਿਜ ਵੈਲਿਡ ਮੰਨੀ ਜਾਂਦੀ ਸੀ।
ਹਾਂਜੀ। ਹਾਂਜੀ,
ਪਰ ਮਾਨਯੋਗ ਸੁਪਰੀਮ ਕੋਰਟ ਨੇ ਹੁਣ ਕਿਹਾ ਕਿ ਨਹੀਂ, ਜੇ ਹਿੰਦੂ ਮੈਰਿਜ ਐਕਟ ਦੇ ਤਹਿਤ ਹੈ ਤਾਂ ਉਹਦੇ ਵਿੱਚ ਸੱਤ ਫੇਰੇ ਹੋਣੇ ਬਹੁਤ ਜ਼ਰੂਰੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤੇ ਜਿੱਦਾਂ ਸਾਡੇ ਸਿੱਖਾਂ ਦੇ ਵਿੱਚ ਹੈਗੇ ਜਿਹੜੀ ਉੱਥੇ ਚਾਰ ਲਾਵਾਂ ਲੈਣੀਆਂ ਬਹੁਤ ਜ਼ਰੂਰੀ ਆ। ਇਸ ਤਰ੍ਹਾਂ ਵੱਖ ਵੱਖ ਧਰਮਾਂ ਦੇ ਆਪਣੇ ਆਪਣੇ ਹੈ, ਉਹ ਜਦ ਤੱਕ ਉਹ ਕੰਪਲੀਟ ਨਹੀਂ ਹੁੰਦੇ ਉਦੋਂ ਤੱਕ ਮੈਰਿਜ ਵੈਲਿਡ ਨਹੀਂ ਮੰਨੀ ਜਾਂਦੀ।
ਠੀਕ ਹੈ ਜੀ। ਸੋ ਕਹਿਣ ਦਾ ਭਾਵ ਹੈ ਕਿ ਧਰਮ ਮੁਤਾਬਕ ਜਿੱਦਾਂ ਵੀ ਤੁਹਾਡੀ ਜਿਹੜਾ ਵਿਆਹ ਦੀਆਂ ਪ੍ਰੋਸੀਜਰ ਪੂਰਾ ਹੈ, ਫੇਰੇ ਲੈਣੇ ਹਨ, ਲਾਵਾਂ ਲੈਣੀਆਂ, ਜਦ ਤੱਕ ਤੁਸੀਂ ਪੂਰੇ ਨਹੀਂ ਲਈਆਂ ਤਦ ਤਾਈਂ ਕਾਨੂੰਨ ਮੁਤਾਬਕ ਤੁਹਾਡਾ ਜਿਹੜਾ ਉਹ ਵਿਆਹ ਨਹੀਂ ਮੰਨਿਆ ਜਾਊਗਾ।
ਹਾਂ ਹਾਂ ਬਿਲਕੁਲ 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 ਬਿਲਕੁਲ। ਹਾਂ, ਤੇ ਉਹ ਨਹੀਂ ਮੰਨਿਆ ਜਾਵੇਗਾ। ਬਿਲਕੁਲ ਸਹੀ ਗੱਲ ਹੈ।
ਇਸ ਦੇ ਨਾਲ ਹੀ ਅਗਲਾ ਸਵਾਲ ਇਹ ਹੈ ਕਿ ਅਸੀਂ ਕਈ ਵਾਰ ਸਮਾਜ ਦੇ ਵਿੱਚ ਸੁਣਦੇ ਹਾਂ ਕਿ ਕੁਝ ਦੋ ਵਿਅਕਤੀ ਹਨ, ਉਹਨਾਂ ਨੇ ਜਿਹੜੀ ਹੈ ਕੋਰਟ ਮੈਰਿਜ ਕਰਵਾ ਲਈ ਹੈ, ਇਹ ਕੋਰਟ ਮੈਰਿਜ ਤੋਂ ਕੀ ਭਾਵ ਹੈ, ਕਾਨੂੰਨ ਵਿੱਚ ਇਸ ਦੀ ਕੀ ਮਾਨਤਾ ਹੈ, ਇਹਦਾ ਕੀ ਪ੍ਰੋਸੀਜਰ ਹੈ, ਥੋੜਾ ਜਿਹਾ ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ।
ਕੋਰਟ ਮੈਰਿਜ ਤੇ ਇੱਕ ਵਰਡ ਬਣਾਇਆ ਗਿਆ ਇੱਕ। ਕੋਰਟ ਮੈਰਿਜ ਕੋਈ ਮੈਰਿਜ ਐਕਟ ਦੇ ਤਹਿਤ ਨਹੀਂ ਹੈ।
ਠੀਕ ਹੈ ਜੀ।
ਇਹ ਸਿੰਪਲ ਗੱਲ ਹੈ ਕਿ ਜਦੋਂ ਅਸੀਂ ਮੈਰਿਜ ਕਰਾਉਂਦੇ ਆ, ਉਹਨੂੰ ਲੋਕ ਕਹਿੰਦੇ ਵੀ court marriage.
ਹਾਂਜੀ,
Court marriage means ਤੁਸੀਂ ਮੈਰਿਜ ਰਜਿਸਟਰ ਕਰਾਉਣੀ ਹੈ ਤੁਸੀਂ।
ਠੀਕ ਹੈ ਜੀ।
ਪਹਿਲਾਂ ਮੈਰਿਜ ਰਜਿਸਟਰ ਨਹੀਂ ਹੋਈ, ਹੁਣ ਵੈਸੇ ਕੰਪਲਸਰੀ ਕਰਤੀ ਗਈ ਜਿਹੜੀ ਮੈਰਿਜ ਹੈ।
ਠੀਕ ਹੈ ਜੀ।
ਪਹਿਲਾਂ ਨਹੀਂ ਸੀ ਕੰਪਲਸਰੀ, ਹੁਣ ਜਿਹੜਾ ਮੈਰਿਜ ਐਕਟ ਬਣ ਗਿਆ ਉਹਦੇ ਵਿੱਚ ਬਕਾਇਦਾ ਕੰਪਲਸਰੀ ਕਰਤਾ ਸੁਪਰੀਮ ਕੋਰਟ ਨੇ ਵੀ ਜਿਹੜੇ ਵੀ ਸ਼ਾਦੀ ਕਰਾ ਰਿਹਾ ਉਹਨੂੰ ਗਵਰਨਮੈਂਟ ਕੋਲ ਰਜਿਸਟਰ ਕਰਾਓ ਤਾਂ ਕਿ ਤੁਹਾਡਾ ਕਦੋਂ ਕੱਲ ਨੂੰ ਇਨ ਫਿਊਚਰ ਕਿਤੇ ਵਿਦੇਸ਼ ਜਾਣਾ ਜਾਂ ਕੋਈ ਡਿਊਟੀ ਵਿੱਚ ਜਾਂ ਕੋਈ ਆਪਣੀ ਜੁਆਇਨ ਕਰਨੀ ਹੈ, ਉਹਦੇ ਵਿੱਚ ਤੁਹਾਡੀ ਜਿਹੜੀ ਹੈ ਇਹ ਜ਼ਰੂਰੀ ਹੈ ਕਿ ਤੁਹਾਡੀ ਜਿਹੜੀ ਆ ਵਾਈਫ ਕੌਣ ਆ ਜਾਂ ਤੁਹਾਡਾ ਹਸਬੰਡ ਕੌਣ ਆ, ਇਹ ਜ਼ਰੂਰੀ ਹੈਗਾ।
ਠੀਕ ਹੈ ਜੀ।
ਇਸ ਕਰਕੇ ਇਹ ਮੈਰਿਜ ਰਜਿਸਟ੍ਰੇਸ਼ਨ ਐਕਟ ਹੈਗਾ। ਮੈਰਿਜ ਜਿਹੜਾ ਤੁਸੀਂ ਕਹਿੰਦੇ ਆ ਕਿ ਉਹ ਨਹੀਂ ਕੋਈ ਇੱਦਾਂ ਦੀ ਗੱਲ ਹੈਗੀ ਆ।
ਠੀਕ ਹੈ ਜੀ।
ਹਾਂਜੀ, ਕਿਉਂਕਿ ਆਮ ਤੌਰ ਤੇ ਲੋਕ ਹਾਈ ਕੋਰਟ ਜਾਂਦੇ ਸੀ, ਜਿਹੜੇ ਜੋੜੇ ਭੱਜ ਕੇ ਜਾਂਦੇ ਸੀਗੇ, ਬਈ ਅਸੀਂ ਉੱਥੇ ਜਾ ਕੇ ਕੋਰਟ ਮੈਰਿਜ ਕਰਾ ਲੈਣੀ ਹੈ।
ਹਾਂਜੀ,
ਕੋਰਟ ਮੈਰਿਜ ਕੋਈ ਇਦਾਂ ਦਾ ਸ਼ਬਦ ਨਹੀਂ ਹੈਗਾ।
ਠੀਕ ਹੈ ਜੀ।
ਸਿਰਫ ਮੈਰਿਜ ਰਜਿਸਟ੍ਰੇਸ਼ਨ ਐਕਟ ਹੈਗੀ।
ਠੀਕ ਹੈ ਜੀ।
ਇਹ ਹੈਗਾ।
ਸੋ ਕਹਿਣ ਦਾ ਭਾਵ ਇਹ ਹੈ ਕਿ ਜੇ ਕਿਸੇ ਵਿਅਕਤੀ ਨੇ ਆਪਣਾ ਵਿਆਹ ਰਜਿਸਟਰ ਕਰਾਉਣਾ ਹੈ, ਉਹਨਾਂ ਦਾ ਜਿਹੜਾ ਹੈਗਾ ਕਿ ਆਪਣਾ ਜਿਹੜਾ ਧਰਮ ਮੁਤਾਬਕ ਸਹੀ ਤਰੀਕੇ ਨਾਲ ਇੱਕ ਵਿਆਹ ਹੋਇਆ ਹੋਣਾ ਜ਼ਰੂਰੀ ਹੈ।
ਬਿਲਕੁਲ।
ਉਸ ਤੋਂ ਬਾਅਦ ਹੀ ਜਿਹੜੀ ਹੈ ਉਹ ਜਿਹੜੀ ਹੈ ਮੈਰਿਜ ਉਹ ਰਜਿਸਟਰ ਹੋ ਸਕਦੀ ਹੈ।
ਹੋ ਸਕਦੀ, ਬਿਲਕੁਲ ਸਹੀ ਗੱਲ ਹੈ।
ਤਾਂ ਜਦ ਅਸੀਂ ਮੈਰਿਜ ਰਜਿਸਟਰ ਕਰਵਾਉਣ ਜਾਣਾ ਹੈ ਕਿ ਆਪਣੇ ਜ਼ਿਲ੍ਹੇ ਦੇ ਵਿੱਚ ਹੀ ਤੁਸੀਂ ਮੈਰਿਜ ਰਜਿਸਟਰ ਕਰਵਾ ਸਕਦੇ ਹੋ ਜਾਂ ਉਸ ਲਈ ਕੋਈ ਖਾਸ ਤੌਰ ਤੇ ਜਿਹੜੇ ਹਨ ਅਫਸਰ ਨਿਯੁਕਤ ਕੀਤੇ ਗਏ ਹਨ ਜਾਂ ਕਿਹੜੇ-ਕਿਹੜੇ ਦਸਤਾਵੇਜ਼ਾਂ ਦੀ ਲੋੜ ਹੁੰਦੀ, ਉਹ ਥੋੜਾ ਜਿਹਾ ਸਾਡੀ ਦਰਸ਼ਕਾਂ ਦੀ ਜਾਣਕਾਰੀ ਲਈ।
ਮੋਸਟ ਪ੍ਰੋਬਬਲੀ ਇਹ ਹੁੰਦਾ ਜਿੱਥੇ ਮੈਰਿਜ ਹੋਈ ਹੋਵੇ, ਜਿੱਥੇ ਮੈਰਿਜ ਸੋਲਮਨਾਈਜ਼ ਹੋਵੇ, ਉਸੇ ਜ਼ਿਲ੍ਹੇ ਦੇ ਵਿੱਚ, ਉਹ ਤਹਿਸੀਲ ਦੇ ਵਿੱਚ ਜਿਹੜੀ ਉੱਥੇ ਸਬ ਰਜਿਸਟਰ ਜਿਹੜਾ ਸਾਡਾ ਬਹਿੰਦਾ, ਉਹਦੇ ਕੋਲ ਜਾ ਕੇ ਮੈਰਿਜ ਅਸੀਂ ਰਜਿਸਟਰ ਕਰਾ ਸਕਦੇ ਹਾਂ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਕਿਉਂਕਿ ਅਦਰਵਾਇਜ਼ ਜੇ ਅਸੀਂ ਸਾਡੀ ਮੈਰਿਜ ਇੱਥੇ ਹੋਈ ਆ, ਜ਼ਿਲ੍ਹੇ ਜਲੰਧਰ ਵਿੱਚ ਹੋਈ ਆ, ਤੇ ਅਸੀਂ ਜੇ ਫਗਵਾੜੇ ਜਾ ਕੇ ਕਹੀਏ ਕਪੂਰਥਲੇ ਵਿੱਚ ਮੈਰਿਜ ਰਜਿਸਟਰ ਕਰਾਉਣੀ, ਉਹ ਨਹੀਂ ਹੋ ਸਕਦੀ।
ਹਾਂਜੀ,
ਹਾਂ, ਇਹ ਹੋ ਸਕਦਾ ਵੀ ਜੇ ਅਸੀਂ ਲਾਸਟ ਰਿਜ਼ਾਈਡਿੰਗ, ਲਾਸਟ ਰਿਜ਼ਾਈਡਿੰਗ ਉੱਥੇ ਸ਼ੋਅ ਕਰੀਏ, ਉਹਦੇ ਡਾਕੂਮੈਂਟ ਪ੍ਰਪੇਅਰ ਕਰਨੇ ਪੈਣੇ, ਉੱਥੇ ਜਾ ਕੇ ਤਾਂ ਹੋ ਸਕਦੀ ਆ।
ਠੀਕ ਹੈ ਜੀ,
ਅਦਰਵਾਇਜ਼ ਜੇ ਜ਼ਿਲ੍ਹੇ ਵਿੱਚ ਹੋਵੇ, ਜੇ ਤਹਿਸੀਲ 'ਚ ਹੋਵੇ, ਉੱਥੇ ਹੀ ਮੈਰਿਜ ਰਜਿਸਟਰ ਹੁੰਦੀ ਹੈ।
ਠੀਕ ਹੈ ਜੀ।
ਹਾਂਜੀ।
ਅਸੀਂ ਵਕੀਲ ਸਾਹਿਬ ਕਈ ਵਾਰ ਇਹ ਦੇਖਦੇ ਹਾਂ ਕਿ ਦੋ ਵਿਅਕਤੀਆਂ ਦੇ ਵਿੱਚ ਵਿਆਹ ਹੁੰਦਾ ਹੈ ਤਾਂ ਉਹ ਦੋਹਾਂ ਵਿੱਚੋਂ ਕਈ ਵਾਰ ਇੱਕ ਵਿਅਕਤੀ ਜਾਂ ਦੋਹੋਂ ਵਿਅਕਤੀਆਂ ਦਾ ਪਹਿਲਾਂ ਜਿਹੜਾ ਉਹ ਤਲਾਕ ਹੋ ਚੁੱਕਾ ਹੁੰਦਾ ਹੈ। ਇਹੋ ਜਿਹੇ ਹਾਲਾਤਾਂ ਦੇ ਵਿੱਚ ਜੇ ਉਹਨਾਂ ਦਾ ਵਿਆਹ ਹੁੰਦਾ ਹੈ ਤਾਂ ਉਸ ਤੋਂ ਬਾਅਦ ਉਹ ਆਪਣੀ ਮੈਰਿਜ ਰਜਿਸਟਰ ਕਰਾਉਣਾ ਚਾਹੁੰਦੇ ਨੇ, ਤਾਂ ਉਸ ਸੰਬੰਧੀ ਉਹਨਾਂ ਨੂੰ ਕੋਈ ਖਾਸ ਕਾਗਜ਼ਾਤ ਉੱਥੇ ਜਮ੍ਹਾਂ ਕਰਵਾਉਣੇ ਪੈਂਦੇ ਆ, ਉਹਦਾ ਕੀ ਪ੍ਰੋਸੀਜਰ ਹੈ, ਉਹਦੇ ਬਾਰੇ ਥੋੜਾ ਜਿਹਾ ਦੱਸਿਓ ਜੀ।
ਬਿਲਕੁਲ ਸਹੀ ਗੱਲ ਤੁਹਾਡੀ ਸਵਾਲ ਜੀ। ਇਹ ਜਿਹੜਾ ਜਦੋਂ ਅਸੀਂ ਸੈਕੰਡ ਮੈਰਿਜ ਕਰਾਉਂਦੇ ਆ, ਤਾਂ ਡਾਈਵੋਰਸ ਹੋਇਆ ਹੁੰਦਾ।
ਹਾਂਜੀ, ਹਾਂਜੀ।
ਡਾਈਵੋਰਸ ਉਹ ਵੈਲਿਡ ਹੁੰਦਾ ਜਿਹੜਾ ਕਾਨੂੰਨੀ ਤੌਰ ਤੇ ਲਿਆ ਹੋਵੇ।
ਠੀਕ ਹੈ ਜੀ।
ਜੇ ਕੋਈ ਲੜਕੀ ਨੇ ਡਾਈਵੋਰਸ ਲਿਆ, ਉਹ ਕਾਨੂੰਨ ਦੇ ਤਹਿਤ ਜਾਂ ਸੈਕਸ਼ਨ ਤੇਰਾਂ ਜਾਂ ਤੇਰਾਂ ਬੀ ਦੇ ਤਹਿਤ, ਉੱਥੇ ਸਾਨੂੰ ਕਾਨੂੰਨੀ ਅਦਾਲਤ ਵਿੱਚੋਂ ਲੈਣਾ ਪੈਂਦਾ।
ਹਾਂਜੀ, ਠੀਕ ਹੈ,
ਜੇ ਤੁਹਾਡਾ ਪੰਚਾਇਤੀ ਤਲਾਕ ਹੋਇਆ, ਉਹਦੀ ਕੋਈ ਵੈਲਿਊ ਨਹੀਂ।
ਠੀਕ ਹੈ ਜੀ।
ਪੰਚਾਇਤੀ ਤਲਾਕ ਦੀ ਕੋਈ ਵੈਲਿਊ ਨਹੀਂ।
ਠੀਕ ਹੈ ਜੀ।
It means ਜੇ ਤੁਹਾਡੀ ਪੰਚਾਇਤੀ ਤਲਾਕ ਤੋਂ ਬਾਅਦ ਤੁਸੀਂ ਮੈਰਿਜ ਕਰਾ ਲੈਂਦੇ ਆ, ਤੇ ਉਹ ਤੁਹਾਡੀ ਮੈਰਿਜ ਵੈਲਿਡ ਨਹੀਂ ਹੋਵੇਗੀ।
ਠੀਕ ਹੈ ਜੀ।
ਇਸ ਕਰਕੇ ਉਹਦੇ ਲਈ ਕਾਨੂੰਨੀ ਤਲਾਕ ਲੈਣਾ ਜਿਹੜਾ ਬਹੁਤ ਜ਼ਰੂਰੀ ਹੈ। ਉਹ ਕੋਰਟ ਵਿੱਚੋਂ ਹੀ ਮਿਲਦਾ ਹੈ ਤੇ ਨਾ ਕਿ ਪੰਚਾਇਤ ਦੇ ਰਾਹੀਂ ਮਿਲਦਾ।
ਠੀਕ ਹੈ ਜੀ।
ਹਾਂ, ਜਿੱਥੇ ਕਸਟਮ ਐਂਡ ਯੂਜ਼ੇਜ, ਜਿੱਥੇ ਮੈਂ ਪਹਿਲਾਂ ਵੀ ਕਹਿ ਚੁੱਕਾ, ਸਾਡੇ ਇੰਡੀਅਨ ਕਨਸਟੀਟਿਊਸ਼ਨ ਵਿੱਚ ਬਕਾਇਦਾ ਦੱਸਿਆ ਕਿ ਜਿੱਥੇ ਕਸਟਮ ਐਂਡ ਯੂਜ਼ੇਜ ਹੈ, ਉੱਥੇ ਇਹ ਚੀਜ਼ਾਂ ਬਾਰ ਹਨ।
ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ।
ਅਦਰਵਾਈਜ਼ ਸਾਡੇ Hindu Marriage Act, Sikh Marriage Act, Muslim Marriage Act, Christian Marriage Act ਦੇ ਥੱਲੇ ਇਹ ਸਾਰਾ ਕੁਝ ਜਿਹੜਾ ਵੈਲਿਡ ਇਸ ਕਰਕੇ ਆ, ਉਹਦੇ ਵਿੱਚ ਕਾਨੂੰਨੀ ਜਿਹੜਾ ਤਲਾਕ ਲੈਣਾ ਬਹੁਤ ਜ਼ਰੂਰੀ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
Then ਫਿਰ ਸੈਕੰਡ ਮੈਰਿਜ ਜਿਹੜੀ ਹੋ ਸਕਦੀ ਹੈ, ਨਹੀਂ ਤਾਂ ਉਹ ਜਿਹੜੀ ਸੈਕੰਡ ਮੈਰਿਜ ਆ, ਉਹ ਵੈਲਿਡ ਨਹੀਂ ਹੋਵੇਗੀ।
ਠੀਕ ਹੈ ਜੀ। ਸੋ ਕਹਿਣ ਦਾ ਭਾਵ ਇਹ ਹੈ ਕਿ ਜਿਹੜਾ ਕਾਨੂੰਨੀ ਤੌਰ ਦੇ ਉੱਤੇ ਮਾਨਯੋਗ ਅਦਾਲਤ ਦੇ ਵਿੱਚੋਂ ਪਹਿਲੇ ਇੱਕ ਜਿਹੜੇ ਤਲਾਕ ਦੀ ਜਿਹੜੀ ਹੈ ਸਾਨੂੰ ਡਿਕਰੀ ਲੈਣੀ ਪਊਗੀ।
ਹਾਂਜੀ ਹਾਂਜੀ
ਉਹ ਡਿਕਰੀ ਲੈ ਕੇ ਜਦ ਅਸੀਂ ਆਪਣਾ ਸੈਕਿੰਡ ਜਿਹੜਾ ਦੂਜਾ ਵਿਆਹ ਉਹ ਰਜਿਸਟਰ ਕਰਵਾਉਣਾ ਹੈ ਜਾ ਕੇ, ਤਾਂ ਉੱਥੇ ਉਹ ਜਿਹੜੀ ਉਹ ਉਹ ਲਾਉਣੇ ਪਊਗੇ।
ਡਾਕੂਮੈਂਟ ਨਾਲ ਲਗਾਉਣੇ ਪੈਣਗੇ।
ਉਸ ਤੋਂ ਬਾਅਦ ਹੀ ਜਿਹੜਾ ਹੈ ਕਿ ਜਿਹੜੇ ਸਾਨੂੰ ਮਾਨਤਾ ਮਿਲੂਗੀ ਤਾਂ ਜਿਹੜਾ ਸਾਡਾ ਦੁਬਾਰਾ ਜਿਹੜਾ ਵਿਆਹ ਉਹ ਰਜਿਸਟਰ ਕੀਤਾ ਜਾਊਗਾ ਜੀ।
ਬਿਲਕੁਲ ਬਿਲਕੁਲ ਮੰਨਿਆ ਜਾਵੇਗਾ, ਨਾਲ ਰਜਿਸਟਰ ਹੋਵੇਗਾ।
ਤਾਂ ਇਸ ਤੋਂ ਅੱਗੇ ਅਸੀਂ ਗੱਲ ਕਰਦੇ ਹਾਂ ਕਿ ਅੱਜ ਜਿੱਦਾਂ ਅਸੀਂ ਸਮਾਜ ਵਿੱਚ ਰਹਿ ਰਹੇ ਹਾਂ, ਖਾਸ ਕਰ ਆਪਾਂ ਪੰਜਾਬ 'ਚ ਦੇਖਦੇ ਹਾਂ ਕਿ ਜਿਹੜੀਆਂ ਬਹੁਤ ਸਾਰੀਆਂ ਜਿਹੜੀਆਂ ਸ਼ਾਦੀਆਂ ਹਨ ਜਾਂ ਵਿਆਹ ਹੋਏ ਨੇ, ਉਹ ਬਾਹਰ ਜਿਹੜੇ ਹੋ ਰਹੇ ਹਨ ਜੀ, ਜਿੱਦਾਂ ਐਨ ਆਰ ਆਈਜ਼ ਨਾਲ ਹੋ ਰਹੇ ਹਨ।
ਹਾਂਜੀ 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 ਹਾਂਜੀ
ਤਾਂ ਜਦ ਕਦੀ ਅਸੀਂ ਕਿਸੇ ਐਨ ਆਰ ਆਈ ਨਾਲ ਵਿਆਹ ਕਰਵਾਉਣਾ ਹੈ ਤਾਂ ਉਸ ਵੇਲੇ ਕਿਹੜੀਆਂ ਇਹੋ ਜਿਹੀਆਂ ਗੱਲਾਂ ਜਿਨ੍ਹਾਂ ਦਾ ਸਾਨੂੰ ਖਿਆਲ ਰੱਖਣਾ ਚਾਹੀਦਾ ਹੈ, ਉਹਦੇ ਬਾਰੇ ਥੋੜ੍ਹਾ ਜਿਹਾ ਜਾਣਕਾਰੀ ਦਿਓ ਜੀ।
ਹਾਂਜੀ ਹਾਂਜੀ ਇਹ ਬਿਲਕੁਲ ਸਹੀ ਗੱਲ ਹੈ। ਅੱਜ ਕੱਲ੍ਹ ਤਾਂ ਇਹ ਆਮ ਹੀ ਗੱਲ ਬਣੀ ਹੋਈ ਆ ਕਿ ਬੰਦੇ ਮੁੰਡੇ ਬਾਹਰੋਂ ਆਉਂਦੇ ਜਾਂ ਕੁੜੀਆਂ ਬਾਹਰੋਂ ਆਉਂਦੀਆਂ ਜੀ, ਅਸੀਂ ਉੱਥੇ ਬਾਹਰ ਸੈਟਲਡ ਹਾਂ ਜੀ, ਇੱਥੇ ਸ਼ਾਦੀ ਕਰਾ ਕੇ ਨਾਲ ਹੀ ਲੈ ਜਾਣਾ।
ਹਾਂਜੀ।
ਪਰ ਮੈਂ ਇਹ ਜ਼ਰੂਰ ਕਹੂੰਗਾ ਵੀ ਜਿਹਨੇ ਵੀ ਸ਼ਾਦੀ ਕਰਨੀ ਆ ਜਾਂ ਕਰਾਉਣੀ, ਜੇ ਜੇ ਕੋਈ ਵਿੱਚ ਵਿਚੋਲਾ ਵੀ ਪੈਂਦਾ ਆ ਤੇ ਉਹਨੂੰ ਚਾਹੀਦਾ ਪਹਿਲਾਂ ਵੈਰੀਫਾਈ ਕਰੇ। ਵੈਰੀ ਕਿੱਥੋਂ ਵੈਰੀਫਾਈ ਕਿੱਥੋਂ ਕਰਨਾ ਜੀ?
ਠੀਕ ਹੈ ਜੀ।
ਜਦੋਂ ਸਾਡੇ ਸੰਸਥਾਵਾਂ ਬਣੀਆਂ, ਐਨ ਆਰ ਆਈ ਸੰਸਥਾਵਾਂ ਬਣੀਆਂ, ਜਾਂ ਸਾਡੀ ਐਮਬੈਸੀ ਹੈਗੀ ਆ, ਜਾਂ ਸਾਡੇ ਉੱਥੋਂ ਜਿਹੜੇ ਜਿੱਥੋਂ ਦੇਸ਼ ਚੋਂ ਆਇਆ ਬੰਦਾ, ਉੱਥੇ ਪਤਾ ਕਰਕੇ, ਪੂਰੀ ਇਨਕੁਆਇਰੀ ਕਰਕੇ, ਪੂਰਾ ਵੈਰੀਫਾਈ ਕਰਕੇ ਵੀ ਇਹਦਾ ਪਿਛੋਕੜ ਕੀ ਆ, ਕਿ ਪਹਿਲਾਂ ਦੀ ਮੈਰਿਜ ਹੋਈ ਆ ਕਿ ਨਹੀਂ ਹੋਈ, ਜਾਂ ਇਹ ਕੀ ਕਰਦਾ, ਉਹਦਾ ਪੂਰਾ ਪਹਿਲਾਂ ਡਿਟੇਲ ਚ ਵੈਰੀਫਾਈ ਕਰਕੇ ਫੇਰ ਸ਼ਾਦੀ ਕਰਾਵੇ।
ਹਾਂਜੀ। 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 ਠੀਕ ਹੈ ਜੀ। ਹਾਂਜੀ।
ਅਦਰਵਾਇਜ਼ ਅੱਜ ਕੱਲ੍ਹ ਧੋਖੇ ਬਹੁਤ ਹੋ ਰਹੇ ਆ।
ਠੀਕ ਹੈ ਜੀ।
ਤੇ ਫਿਰ ਸਾਡਾ ਇੱਥੇ ਦਾ ਇੰਡੀਅਨ ਕਾਨੂੰਨ ਸਾਡਾ ਇਹ ਹੈ ਕਿ ਜਦੋਂ ਬੰਦਾ ਬਾਹਰ ਚਲ ਜਾਂਦਾ, ਉੱਥੇ ਸਾਡੀ ਫੇਰ ਕਾਰਵਾਈ ਕਰਨੀ ਬੜੀ ਔਖੀ ਹੋ ਜਾਂਦੀ ਆ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਇਸ ਕਰਕੇ ਇਹ ਜ਼ਰੂਰੀ ਹੈ ਕਿ ਉਹਦਾ ਵੈਰੀਫਿਕੇਸ਼ਨ ਬਹੁਤ ਜ਼ਰੂਰੀ ਹੈ, ਥੋਰਲੀ ਚਾਹੀਦੀ ਉਹ।
ਠੀਕ ਹੈ ਜੀ। ਠੀਕ ਹੈ ਜੀ। ਤਾਂ ਇਸ ਦੇ ਨਾਲ ਲੱਗਦਾ ਇਹ ਹੈ ਕਿ ਕਈ ਵਾਰ ਜਿੱਦਾਂ ਤੁਸੀਂ ਸਾਡੇ ਦਰਸ਼ਕਾਂ ਦੀ ਜਾਣਕਾਰੀ 'ਚ ਵਾਧਾ ਕੀਤਾ, ਦੱਸਿਆ ਕਿ ਬਾਹਰੋਂ ਵਿਅਕਤੀ ਆਉਂਦੇ ਹਨ ਤਾਂ ਵਿਆਹ ਹੋ ਜਾਂਦਾ ਹੈ, ਤਾਂ ਉਸ ਤੋਂ ਬਾਅਦ ਜਿਹੜੀ ਹੈ ਪੁੱਛ ਪੜਤਾਲ ਕਰਨੀ ਥੋੜ੍ਹੀ ਜਿਹੀ ਮੁਸ਼ਕਲ ਹੋ ਜਾਂਦੀ ਹੈ।
ਹਾਂਜੀ ਹਾਂਜੀ ਹੂੰ ਹੂੰ ਹੂੰ
ਇਸ ਸੰਬੰਧ ਵਿੱਚ ਜਿੱਦਾਂ ਤੁਸੀਂ ਦੱਸਿਆ ਕਿ ਅਲੱਗ-ਅਲੱਗ ਸੰਸਥਾਵਾਂ ਵੀ ਹਨ ਜਿਹੜੀਆਂ ਲੋਕਾਂ ਦੀ ਜਿਹੜੀਆਂ ਮਦਦ ਕਰਦੀਆਂ, ਤਾਂ ਅਸੀਂ ਇਸ ਦੇ ਨਾਲ ਨਾਲ ਜਿਹੜੇ ਭਾਰਤੀ ਦੂਤਾਵਾਸ ਬਾਹਰ ਹਨ ਉਹਨਾਂ ਨੂੰ ਵੀ ਸੰਪਰਕ ਕਰ ਸਕਦੇ ਹਾਂ ਜੀ।
ਹਾਂਜੀ ਹਾਂਜੀ ਬਿਲਕੁਲ, ਹਾਂ ਬਿਲਕੁਲ ਬਿਲਕੁਲ ਕਰ ਸਕਦੇ ਜੀ। ਉਹਦਾ ਪਾਸਪੋਰਟ ਨੰਬਰ ਬਕਾਇਦਾ ਲੈ ਕੇ ਉਹਨੂੰ ਅਸੀਂ ਭੇਜੀਏ ਬਕਾਇਦਾ, ਜਿਹੜਾ ਸਾਡਾ ਰਾਜਦੂਤ ਬੈਠੇ ਬਾਹਰ ਉੱਥੇ, ਉਹਨੇ ਭੇਜੋ ਵੀ ਉਹਨਾਂ ਦਾ ਵੈਰੀਫਾਈ ਕੀਤਾ ਜਾ ਸਕਦਾ ਥਰੂ ਉਹਨਾਂ ਦੀ ਗਵਰਨਮੈਂਟ।
ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ।
ਜੇ ਤਾਂ ਇਲੀਗਲ ਬੰਦਾ ਫਿਰ ਤਾਂ ਹੋਣਾ ਕੁਛ ਨਹੀਂ।
ਬਿਲਕੁਲ ਠੀਕ ਹੈ ਜੀ।
ਜੇ ਤਾਂ ਵਾਕਿਆ ਕੀ ਵੈਲਿਡ ਰਹਿ ਰਿਹਾ ਉੱਥੇ, ਰੈਜ਼ੀਡੈਂਸ ਉੱਥੇ, ਜਾਂ ਜਾਂ ਕੋਈ ਉੱਦਾਂ ਵੀ ਹੈਗਾ ਉੱਥੇ ਵੈਲਿਡ ਹੈਗਾ ਤਾਂ ਕਰ ਸਕਦਾ, ਅਦਰਵਾਈਜ਼ ਪਤਾ ਨਹੀਂ ਲੱਗਣਾ ਕਿਸੇ ਨੂੰ ਕੁਛ ਵੀ।
ਠੀਕ ਹੈ ਜੀ। ਠੀਕ ਹੈ ਜੀ।
ਕਿਉਂਕਿ ਇਸ ਕਰਕੇ ਵੈਰੀਫਿਕੇਸ਼ਨ ਦਾ ਮਤਲਬ ਇਹ ਹੈ ਕਿ ਉਹਦਾ ਥੋਰਲੀ ਪਤਾ ਕਰੋ ਵੀ ਪੱਕਾ ਵੀ ਹੈਗਾ ਕਿ ਨਹੀਂ ਹੈਗਾ, ਜਾਂ ਕਿਤੇ ਸੰਸਥਾ 'ਚ ਕੰਮ ਕਰਦਾ ਵੀ ਹੈ ਕਿ ਨਹੀਂ ਕਰਦਾ, ਕਿ ਜਾਂ ਕਿੰਨੇ ਚਿਰ ਲਾ ਕੇ ਉੱਥੋਂ ਬਾਹਰੋਂ ਆ ਗਿਆ, ਉਹਦਾ ਪਾਸਪੋਰਟ ਉਹਦੇ ਕੋਲ ਹੈਗਾ ਕਿ ਨਹੀਂ ਹੈਗਾ, ਸਾਰੀ ਚੀਜ਼ਾਂ ਵੈਰੀਫਾਈ ਕਰਨੀ ਚਾਹੀਦੀਆਂ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਕਿਉਂਕਿ ਇਕੱਲਾ ਵਿਆਹ ਹੀ ਕਰਨਾ ਨਹੀਂ, ਕਿਉਂਕਿ ਉਹ ਸਾਨੂੰ ਬਾਅਦ 'ਚ ਪਤਾ ਨਹੀਂ ਲੱਗਦਾ ਇੱਥੋਂ ਦੋ ਮਹੀਨੇ ਰਹਿ ਕੇ ਬੰਦੇ ਬਾਹਰ ਚਲ ਜਾਂਦੇ ਆ, ਮੁੜ ਕੇ ਕੁੜੀ ਇੱਥੇ ਰਹਿ ਜਾਂਦੀ ਤੇ ਬਸ ਮੁੜ ਕੇ ਪਤਾ ਨਹੀਂ ਲੱਗਦਾ ਕੁਛ ਇਸ ਕਰਕੇ।
ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ। ਕਈ ਵਾਰ ਅਸੀਂ ਵਕੀਲ ਸਾਹਿਬ ਇਹ ਦੇਖਦੇ ਹਾਂ ਕਿ ਜਿਹੜੀ ਸ਼ਾਦੀ ਜਿਹੜੀ ਹੋਈ ਹੁੰਦੀ ਹੈ, ਜਿਹੜਾ ਵਿਆਹ ਹੋਇਆ ਹੁੰਦਾ, ਉਹ ਕਿਸੇ ਬਾਹਰਲੇ ਮੁਲਕ ਦੇ ਵਿੱਚ ਹੋਇਆ ਹੁੰਦਾ ਹੈ।
ਹਾਂਜੀ ਹਾਂਜੀ।
ਕੀ ਜਿਹੜਾ ਉਹ ਬਾਹਰਲੇ ਮੁਲਕ ਦੇ ਵਿੱਚ ਹੋਇਆ ਹੋਇਆ ਵਿਆਹ ਅਸੀਂ ਹਿੰਦੁਸਤਾਨ ਦੇ ਵਿੱਚ ਉਹਨੂੰ ਰਜਿਸਟਰ ਕਰਵਾ ਸਕਦੇ ਹਾਂ ਜੀ?
ਨਹੀਂ, ਕਿਉਂਕਿ ਜਿਹੜੀ ਮੈਰਿਜ ਬਾਹਰ ਵਿਦੇਸ਼ ਵਿੱਚ ਹੋਈ ਹੈ ਨਾ, ਉੱਥੇ ਹੀ ਰਜਿਸਟ੍ਰੇਸ਼ਨ ਹੁੰਦੀ, ਉਹਨਾਂ ਦੇ ਆਪਣੇ ਲਾਅ ਹੁੰਦੇ ਆ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਤੇ ਜਿਹੜਾ ਸਾਡਾ ਇੰਡੀਅਨ ਡਾਈਵੋਰਸ ਐਕਟ ਹੈ ਜਾਂ ਇੰਡੀਅਨ ਮੈਰਿਜ ਐਕਟ ਹੈ, ਉਹ ਜਿਹਦੀ ਸ਼ਾਦੀ ਇੰਡੀਆ ਵਿੱਚ ਹੋਈ ਹੋਵੇ, ਉੱਥੇ ਇੱਥੇ ਹੀ ਰਜਿਸਟਰ ਹੋਣੀ ਆ ਤੇ ਇੱਥੇ ਹੀ ਉਹਦਾ ਤਲਾਕ ਹੋਣਾ, ਉਹੀ ਵੈਲਿਊਏਬਲ ਹੁੰਦਾ, ਉਹੀ ਮੰਨਿਆ ਜਾਣਾ ਇੱਥੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਬਾਹਰ ਵਾਲੀ ਜਿਹੜੀ ਵਿਦੇਸ਼ 'ਚ ਸ਼ਾਦੀ ਹੋਈ ਹੁੰਦੀ ਆ, ਉਹ ਇੱਥੇ ਅਸੀਂ ਨਹੀਂ ਉਹਦਾ ਵੀ ਕੋਈ ਤਲਾਕ ਵਗੈਰਾ ਜਾਂ ਵੈਲਿਡ ਨਹੀਂ ਮੰਨ ਸਕਦੇ ਉਹਨੂੰ ਅਸੀਂ, ਇੱਦਾਂ ਹੁੰਦਾ।
ਠੀਕ ਹੈ ਜੀ। ਠੀਕ ਹੈ ਜੀ। ਕਈ ਵਾਰ ਵਕੀਲ ਸਾਹਿਬ ਹਾਲਾਤ ਇਹੋ ਜਿਹੇ ਬਣ ਜਾਂਦੇ ਹੈ ਕਿ ਦੋ ਵਿਅਕਤੀਆਂ ਦਾ ਇੱਕ ਜਿਹੜਾ ਵਿਆਹ ਦਾ ਜਾਂ ਸ਼ਾਦੀ ਦਾ ਬੰਧਨ ਹੈ, ਉਸ ਦੇ ਵਿੱਚ ਜਿਹੜਾ ਰਹਿਣਾ ਮੁਸ਼ਕਿਲ ਹੋ ਜਾਂਦਾ ਹੈ, ਤਾਂ ਜਾਂ ਉਹ ਡਿਸਾਈਡ ਕਰਦੇ ਨੇ ਕਿ ਅਸੀਂ ਇਕੱਠੇ ਜਿਹੜੇ ਨਹੀਂ ਰਹਿ ਸਕਦੇ।
ਹਾਂਜੀ ਹਾਂਜੀ ਹਾਂਜੀ। ਹੂੰ ਹੂੰ ਹੂੰ।
ਤੇ ਕਾਨੂੰਨ ਮੁਤਾਬਕ ਕਿਹੜੇ ਹਾਲਾਤਾਂ ਦੇ ਵਿੱਚ ਉਹ ਵਿਅਕਤੀ ਜਿਹੜਾ ਹੈ ਡਿਵੋਰਸ ਲਈ ਫਾਈਲ ਕਰ ਸਕਦੇ ਹਨ ਜੀ?
ਦੇਖੋ ਜੀ, ਇਹਦੇ 'ਚ ਤੇ ਇਹ ਹੈ, ਜਿਹੜਾ ਸਾਡੇ ਡਾਈਵੋਰਸ ਐਕਟ ਹੈਗਾ ਸਾਡੀ ਇੰਡੀਆ ਦਾ, ਜਦੋਂ ਲੱਗਦਾ ਕਿ ਅਸੀਂ ਦੋਨੋਂ ਜੀ ਨਹੀਂ ਇਕੱਠੇ ਰਹਿ ਸਕਦੇ, ਉਹਦੇ 'ਚ ਸਾਡੇ ਜਿੱਦਾਂ ਹਿੰਦੂ ਮੈਰਿਜ ਐਕਟ ਦੇ ਤਹਿਤ ਤੇਰਾਂ ਬੀ ਹੈ, ਤੇਰਾਂ B H M Hindu marriage act, ਉਹਦੇ 'ਚ ਇਹ ਹੈ ਵੀ ਮਿਊਚੁਅਲ ਕੰਸਰਨ ਆ, ਰਜਾਮੰਦੀ ਨਾਲ ਸੀ ਉਹ ਅਸੀਂ ਦੋਨੋਂ ਰਜਾਮੰਦੀ ਨਾਲ ਮਤਲਬ ਅਸੀਂ ਸਮਝੌਤਾ ਕਰਕੇ ਪੰਚਾਇਤੀ ਤੌਰ ਤੇ ਕਰਕੇ ਉਹਨੂੰ ਲਿਖਤ ਵਿੱਚ ਲਿਆ ਕੇ ਤੇ ਕੋਰਟ ਵਿੱਚ ਅਸੀਂ ਜਾ ਕੇ ਡਾਈਵੋਰਸ ਲੈ ਸਕਦੇ ਹਾਂ।
ਹਾਂਜੀ। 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 ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ।
ਪਰ ਉਹਦੇ ਲਈ ਕੰਡੀਸ਼ਨ ਹੈ ਕਿ ਮੈਂ ਉਹਦੀ ਸੈਪਰੇਸ਼ਨ ਜਿਹੜੀ ਹੈ, ਮੈਰਿਜ ਤੋਂ ਇੱਕ ਸਾਲ ਬਾਅਦ ਅਸੀਂ ਇਹ ਡਾਈਵੋਰਸ ਲੈ ਸਕਦੇ ਹਾਂ ਰਜਾਮੰਦੀ ਨਾਲ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਇਨ ਦਾ ਮੀਡੀਅਮ ਜੇ ਕਿਤੇ ਲੱਗਦਾ ਕਿ ਤੁਹਾਡੀ ਕਾਫੀ ਲਿਟੀਗੇਸ਼ਨ ਚੱਲ ਰਹੀ ਹੈ ਕਾਫੀ ਦੇਰ ਤੋਂ, ਉਹ ਫਿਰ ਜਿਹੜੀ ਸਾਡੀ ਮਾਨਯੋਗ ਸੁਪਰੀਮ ਕੋਰਟ ਕਹਿੰਦੀ ਵੀ ਉੱਥੇ ਛੇ ਮਹੀਨੇ ਲੋੜ ਨਹੀਂ ਹੈ, ਤੁਸੀਂ ਜਾ ਕੇ ਅਪਲਾਈ ਕਰੋ ਤੇ ਸ਼ਾਰਟ ਡੇਟ ਵਿੱਚ ਤੁਹਾਡਾ ਜਿਹੜਾ ਉਹ ਤਲਾਕ ਹੋ ਸਕਦਾ ਆ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਉਹ ਤਾਂ ਹੋਏਗਾ ਜੇ ਤੁਹਾਡੀ ਲਿਟੀਗੇਸ਼ਨ ਚੱਲਦੀ ਆ, ਅਦਰਵਾਈਜ਼ ਅਦਰਵਾਈਜ਼ ਛੇ ਮੰਥ ਦਾ ਜਿਹੜਾ ਤੁਹਾਡਾ ਟਾਈਮ ਦਿੱਤਾ ਗਿਆ, ਕੋਰਟ ਨੇ ਲਿਖਿਆ ਗਿਆ, ਉਹ ਜ਼ਰੂਰੀ ਹੈ, ਪਰ ਹੋਵੇਗਾ ਇੱਕ ਸਾਲ ਤੋਂ ਬਾਅਦ, ਸ਼ਾਦੀ ਤੋਂ ਇੱਕ ਸਾਲ ਬਾਅਦ, ਜਿਹੜੀ ਸੈਪਰੇਸ਼ਨ ਤੋਂ ਬਾਅਦ, ਇਹ ਹੈਗਾ ਜੀ
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਸੋ ਕਹਿਣ ਦਾ ਭਾਵ ਹੈ ਕਿ ਵਿਆਹ ਤੋਂ ਇੱਕ ਕਮ ਸੇ ਕਮ ਇੱਕ ਸਾਲ ਦਾ ਜਿਹੜਾ ਸੈਪਰੇਸ਼ਨ ਚਾਹੀਦਾ, ਤਾਂ ਉਸ ਤੋਂ ਬਾਅਦ ਵੀ ਜਦ ਸਹਿਮਤੀ ਦੇ ਨਾਲ ਡਿਵੋਰਸ ਲਵਾਉਣਾ ਹੈ, ਕਰਨਾ ਲੈਣਾ ਹੈ, ਤਾਂ ਉਹਦੇ ਵਿੱਚ ਵੀ ਜਿਹੜਾ ਹੈ ਮਾਨਯੋਗ ਅਦਾਲਤ ਨੇ ਸਾਨੂੰ ਛੇ ਮਹੀਨੇ ਦਾ ਟਾਈਮ ਦੇਣਾ ਹੈ।
ਸੈਪਰੇਸ਼ਨ ਜਿਹੜੀ ਆ। ਹਾਂਜੀ ਹਾਂਜੀ ਹਾਂ, ਛੇ ਮਿੰਟ, ਬਿਲਕੁਲ ਬਿਲਕੁਲ ਬਿਲਕੁਲ
ਤਾਂ ਜੇ ਟੋਟਲ ਬ੍ਰੇਕਡਾਊਨ ਹੈ ਤਾਂ ਉਹਦੇ ਵਿੱਚ ਮਾਨਯੋਗ ਅਦਾਲਤ ਨੇ ਦੇਖਣਾ ਹੈ ਕਿ ਉਹ ਜਿਹੜਾ ਜਲਦੀ ਕਰਨਾ ਹੈ।
ਬਸ ਕਹਿੰਦੇ ਹਾਂ ਹਾਂ, ਉਹ ਬਿਲਕੁਲ ਸਹੀ ਗੱਲ ਤੁਹਾਡੀ।
ਹਾਂਜੀ।
ਜੇ ਟੋਟਲ ਬ੍ਰੇਕਡਾਊਨ ਹੈਗਾ ਤੇ ਫਿਰ ਸਾਡੇ ਗਰਾਊਂਡਸ ਹੈਗੀਆਂ ਤੇ ਉਹਦੇ ਵਿੱਚ ਅਸੀਂ ਲੈ ਸਕਦੇ ਹਾਂ, ਮਾਨਯੋਗ ਅਦਾਲਤ ਫਿਰ ਸਾਨੂੰ ਡਾਈਵੋਰਸ ਦੇ ਸਕਦੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਤਾਂ ਉਹਦੇ ਲਈ ਜਦ ਅਸੀਂ ਮਾਨਯੋਗ ਅਦਾਲਤ ਅੱਗੇ ਫਰਿਆਦ ਕਰਨੀ ਹੈ ਕਿ ਸਾਡਾ ਜਿਹੜਾ ਸਹਿਮਤੀ ਵਾਲਾ ਜਿਹੜਾ ਤਲਾਕ ਅਸੀਂ ਲੈ ਰਹੇ ਹਾਂ ਤੇ ਛੇ ਮਹੀਨੇ ਤੋਂ ਪਹਿਲਾਂ ਪਹਿਲਾਂ ਸਾਨੂੰ ਦਿੱਤਾ ਜਾਵੇ, ਤਾਂ ਉਹਦੇ ਲਈ ਕੋਈ ਸਪੈਸ਼ਲ ਪ੍ਰੋਸੀਜਰ ਹੈ ਜਾਂ ਕੋਈ ਸਪੈਸ਼ਲ ਐਪਲੀਕੇਸ਼ਨ ਲਾਉਣੀ ਪੈਂਦੀ ਹੈ ਜਾਂ ਕਿਹੜੀ ਸਟੇਜ 'ਤੇ ਐਪਲੀਕੇਸ਼ਨ ਲਾਉਣੀ ਪੈਂਦੀ ਹੈ, ਉਹਦੇ ਬਾਰੇ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਹੋਰ ਜਾਣਕਾਰੀ ਦਿਓ।
ਹਾਂਜੀ ਹਾਂਜੀ ਹਾਂ, ਪਹਿਲਾਂ ਅਸੀਂ ਮਿਊਚੁਅਲ ਵਿੱਚ ਹੀ ਪਾ ਦਿੰਦੇ ਹਾਂ, ਉਹ 'ਚ ਬਕਾਇਦਾ ਫਿਰ ਐਪਲੀਕੇਸ਼ਨ ਲਾਉਣੀ ਪੈਂਦੀ ਹੈ ਵੀ ਇਹਨੂੰ ਅਰਲੀ ਹੀਅਰਿੰਗ ਜਿਹਨੂੰ ਕਹਿੰਦੇ ਆਪਾਂ, ਜਲਦੀ ਸੁਣਿਆ ਜਾਵੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜਲਦੀ ਸੁਣਨ ਤੋਂ ਉਪਰੰਤ ਫਿਰ ਕੋਰਟ ਦੇਖਦੀ ਹੈ ਵੀ ਵਾਕਈ ਮਤਲਬ ਜਿਹੜਾ ਡਾਈਵੋਰਸ ਕਰਨਾ ਜ਼ਰੂਰੀ ਹੈ, ਇਹਨਾਂ ਦਾ ਰਹਿਣਾ ਵਾਜਬ ਨਹੀਂ ਇਕੱਠਿਆਂ ਦਾ, ਕੋਈ ਇਹੋ ਜਿਹੀ ਕੰਡੀਸ਼ਨ ਹੈਗੀ ਜਿੱਥੇ ਇਕੱਠੇ ਨਹੀਂ ਰਹਿ ਸਕਦੇ ਤੇ ਇਹਨੂੰ ਤਲਾਕ ਵੀ ਚਾਹੀਦਾ।
ਠੀਕ ਹੈ ਜੀ।
ਇਸ ਕਰਕੇ ਸਾਨੂੰ ਅਰਲੀ ਹੀਅਰਿੰਗ ਦੀ ਦਰਖਾਸਤ ਦੇ ਕੇ ਉਹਦੇ ਲਈ ਸਾਨੂੰ ਕੋਰਟ ਜਿਹੜੀ ਹੈ ਅਲਾਉ ਕਰ ਦਿੰਦੀ ਹੈ।
ਇਹ ਤਾਂ ਵਕੀਲ ਸਾਹਿਬ ਗੱਲ ਸੀ ਕਿ ਜਿੱਥੇ ਅਸੀਂ ਦੋਨਾਂ ਧਿਰਾਂ ਦੀ ਸਹਿਮਤੀ ਹੈ ਤਾਂ ਉੱਥੇ ਜਿਹੜਾ ਹੈ ਤਲਾਕ ਲੈਣਾ ਹੈ।
ਹਾਂਜੀ ਹਾਂਜੀ ਹਾਂਜੀ।
ਪਰ ਕਈ ਵਾਰ ਅਸੀਂ ਦੇਖਦੇ ਹਾਂ ਸਮਾਜ ਦੇ ਵਿੱਚ ਕਿ ਇੱਕ ਧਿਰ ਦੀ ਤਾਂ ਸਹਿਮਤੀ ਹੁੰਦੀ ਹੈ ਤਲਾਕ ਜਿਹੜੀ ਹੈ ਲੈਣ ਦੀ, ਪਰ ਦੂਜੇ ਧਿਰ ਦੀ ਸਹਿਮਤੀ ਨਹੀਂ ਹੁੰਦੀ।
ਹਾਂਜੀ ਹਾਂਜੀ।
ਇਹਨਾਂ ਹਾਲਾਤਾਂ ਦੇ ਵਿੱਚ ਕਾਨੂੰਨ ਮੁਤਾਬਕ ਕਿਹੜੇ-ਕਿਹੜੇ ਹਾਲਾਤ ਹਨ ਕਿ ਜਿਹੜੀ ਮਾਨਯੋਗ ਅਦਾਲਤ ਇਹ ਗੱਲ ਮੰਨੂਗੀ ਕਿ ਜਿਹੜਾ ਉਹ ਜਿਹੜਾ ਵਿਅਕਤੀ ਸਹਿਮਤੀ ਰੱਖਦਾ ਹੈ ਤਲਾਕ ਲੈਣ ਦੀ, ਉਹਨੂੰ ਤਲਾਕ ਦਿੱਤਾ ਜਾਵੇ ਜੀ?
ਹਾਂ, ਇੱਦਾਂ ਵੀ ਜੇ ਸਹਿਮਤੀ ਨਾਲ ਤਾਂ ਤੁਹਾਨੂੰ ਪਹਿਲਾਂ ਮੈਂ ਦੱਸ ਚੁੱਕਾ, ਹਿੰਦੂ ਮੈਰਿਜ ਐਕਟ ਤੇਰਾਂ ਬੀ ਸੈਕਸ਼ਨ ਹੈਗਾ ਜੀ।
ਹਾਂਜੀ ਹਾਂਜੀ।
ਇਹਦੇ ਵਿੱਚ ਜਿਹੜਾ ਹੈਗਾ ਤੇਰਾਂ ਵਨ ਹੈਗਾ ਜਿਹੜਾ ਆਪਣੇ ਹਿੰਦੂ ਮੈਰਿਜ ਐਕਟ ਦੇ ਤਹਿਤ, ਜਦੋਂ ਇੱਕ ਪਾਰਟੀ ਚਾਹੁੰਦੀ ਤਲਾਕ ਲੈਣਾ, ਦੂਜੀ ਨਹੀਂ ਚਾਹੁੰਦੀ, ਉਹਦੇ ਸਾਨੂੰ ਸਾਬਤ ਕਰਨਾ ਪੈਂਦਾ ਆ।
ਹਾਂਜੀ, ਠੀਕ ਹੈ ਜੀ।
ਜਿਹੜੀ ਵੀ ਅਸੀਂ ਗਰਾਊਂਡ ਲਵਾਂਗੇ, ਜਿੱਦਾਂ ਕਰੂਲਟੀ ਹੈ, ਡਿਜ਼ਰਸ਼ਨ ਹੈ, ਜਾਂ ਹੋਰ ਕਈ ਗਰਾਊਂਡਸ ਹੈਗੀਆਂ, ਜਿੱਦਾਂ ਬਾਈਗੈਮੀ ਹੈ, ਇੱਦਾਂ ਦੀ ਚੀਜ਼ਾਂ ਹੁੰਦੀਆਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹਦੇ ਵਿੱਚ ਜੇ ਸਾਨੂੰ ਪਾਰਟੀ ਨੂੰ ਸਾਬਤ ਕਰਨਾ ਪੈਂਦਾ ਕਿ ਵਾਕਈ ਇਹ ਮੇਰੇ ਨਾਲ ਇੱਦਾਂ ਹੋਈ ਹੈ, ਧੱਕਾ ਹੋਇਆ ਜਾਂ ਜ਼ੁਲਮ ਹੋਇਆ ਜਾਂ ਜੋ ਵੀ ਹੋਇਆ, ਇਹ ਜਿਹੜੀ ਮੈਰਿਜ ਮੈਂ ਨਹੀਂ ਰੱਖਣਾ ਚਾਹੁੰਦਾ।
ਠੀਕ ਹੈ ਜੀ।
ਇਸ ਕਰਕੇ ਉਹਦੇ ਤਹਿਤ ਅਸੀਂ ਉਹਨੂੰ ਕੰਟੈਸਟ ਕਰਨਾ ਪੈਂਦਾ।
ਠੀਕ ਹੈ ਜੀ।
ਉਹ ਲਈ ਬਕਾਇਦਾ ਸਾਬਤ ਕਰਨਾ ਪੈਂਦਾ ਵੀ ਕਰੂਲਟੀ ਹੋਈ ਆ, ਡਿਜ਼ਰਸ਼ਨ ਹੈਗੀ ਆ ਜਾਂ ਬਾਈਗੈਮੀ ਹੈਗੀ ਆ ਜਾਂ ਹੋਰ ਕਿਦਾਂ ਕੰਡੀਸ਼ਨ ਹੈ ਜਿਹਨਾਂ ਅਸੀਂ ਇਕੱਠੇ ਨਹੀਂ ਰਹਿ ਸਕਦੇ।
ਠੀਕ ਹੈ ਜੀ। ਠੀਕ ਹੈ ਜੀ।
ਉਹ ਵੀ ਸਾਡੇ ਇੰਡੀਅਨ ਐਕਟ ਦੇ ਵਿੱਚ ਹੈ, ਜਿਹਦੇ ਤਹਿਤ ਅਸੀਂ ਕਰ ਸਕਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ। ਅਸੀਂ ਜਿੱਦਾਂ ਦੇਖਦੇ ਹਾਂ ਕਿ ਜਿਹੜਾ ਹਿੰਦੁਸਤਾਨ ਦੇ ਵਿੱਚ ਜਿਹੜਾ ਸਾਡਾ ਕਾਨੂੰਨ ਹੈ, ਉਹ ਜਿਹੜਾ ਦਾਜ ਦੀ ਪ੍ਰਥਾ ਨੂੰ ਜਿਹੜਾ ਹੈ ਉਸ ਨੂੰ ਕਹਿੰਦੇ ਹੈ ਕਿ ਇਹ ਮਾੜੀ ਗੱਲ ਹੈ, ਨਹੀਂ ਹੋਣਾ ਚਾਹੀਦਾ।
ਹਾਂ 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 ਹਾਂ
ਇਸ ਸੰਬੰਧੀ ਅਸੀਂ ਕਈ ਵਾਰ ਦੇਖਦੇ ਹਾਂ ਕਿ ਜਦ ਵਿਆਹ ਸ਼ਾਦੀਆਂ ਹੁੰਦੀਆਂ ਹਨ ਤਾਂ ਜਦੀ ਕੋਈ ਬੱਚੀ ਹੈ ਜਿਸ ਦੀ ਸ਼ਾਦੀ ਹੁੰਦੀ ਹੈ, ਉਸ ਨੂੰ ਜਿਹੜਾ ਹੈ ਇਸਤਰੀ ਧਨ ਦਿੱਤਾ ਜਾਂਦਾ ਹੈ, ਜਾਂ ਫਿਰ ਉਹ ਜੇ ਕੋਈ ਮੁੰਡਾ ਹੈ ਉਸ ਨੂੰ ਵੀ ਜਿਹੜਾ ਟ੍ਰਡੀਸ਼ਨ ਮੁਤਾਬਕ ਜਾਂ ਜਿਹੜੇ ਸਾਡੇ ਕਸਟਮ ਚੱਲਦੇ ਆ ਰਹੇ ਉਹਦੇ ਮੁਤਾਬਕ ਜਿਹੜੇ ਉਹ ਗਹਿਣੇ ਲੱਤੇ ਜਾਂ ਰਿਸ਼ਤੇਦਾਰਾਂ ਨੂੰ ਇੱਕ ਦੂਜੇ ਨੂੰ ਸਮਾਨ ਦਿੱਤਾ ਜਾਂਦਾ ਹੈ।
ਹਾਂ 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 ਹਾਂ
ਉਹ ਜਦੋਂ ਸਮਾਨ ਦਾ ਆਦਾਨ ਪ੍ਰਦਾਨ ਹੁੰਦਾ ਹੈ, ਉਸ ਦੀ ਕੋਈ ਜਿਹੜੀ ਹੈ ਲਿਸਟ ਬਣਾਉਣੀ ਜਾਂ ਰਸੀਦ ਬਣਾਉਣੀ ਜ਼ਰੂਰੀ ਹੈ, ਤਾਂ ਜੇ ਬਣਾਉਣੀ ਹੈ ਤਾਂ ਉਹ ਕਿੰਨੀ ਕੁ ਜ਼ਰੂਰੀ ਹੈ, ਉਹਦੇ ਬਾਰੇ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ਹਾਂ ਬਿਲਕੁਲ ਸਹੀ ਗੱਲ ਤੁਹਾਡੀ ਜੀ। ਅੱਜ ਕੱਲ੍ਹ ਜਦੋਂ ਆਪਾਂ ਮੈਰਿਜ ਵੇਲੇ ਜਾਂ ਕਸਟਮ ਵੇਲੇ ਆਪਾਂ ਕੁਛ ਦਿੰਦੇ ਹਾਂ, ਗਿਫਟ ਦਿੰਦੇ ਹਾਂ ਜਾਂ ਕੁਛ ਹੋਰ ਦਿੰਦੇ ਹਾਂ, ਡੌਰੀ ਆਰਟੀਕਲ ਦਿੰਦੇ ਹਾਂ, ਉਹਦੇ ਲਈ ਬਕਾਇਦਾ ਅੱਜ ਕੱਲ੍ਹ ਤਾਂ ਮਾਨਯੋਗ ਸੁਪਰੀਮ ਕੋਰਟ ਨੇ ਵੀ ਕਹਿਤਾ ਕਿ ਤੁਸੀਂ ਬਕਾਇਦਾ ਡਿਟੇਲ ਬਣਾਓ, ਲਿਸਟ ਬਣਾਓ, ਆਦਾਨ ਪ੍ਰਦਾਨ ਉਹਦੇ ਲਈ ਲਿਸਟ ਉਹਨਾਂ ਕੋਲ, ਉਹਨਾਂ ਦੀ ਉਹਨਾਂ ਕੋਲ ਦੇ ਦਿਓ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹਨਾਂ ਦੇ ਬਕਾਇਦਾ ਦੋ ਗਵਾਹਾਂ ਦਾ ਸਾਈਨ, ਜਿਹੜੇ ਰਿਸਪੌਂਸਿਬਲ ਪਰਸਨ ਆ, ਤੇ ਕੁੜੀ ਮੁੰਡੇ ਦੇ ਦੋਨਾਂ ਸਾਈਨ ਹੋਣੇ ਚਾਹੀਦੇ ਆ, ਕਿਉਂਕਿ ਇਨ ਫਿਊਚਰ ਜਦੋਂ ਕੋਈ ਦਿੱਕਤ ਆਉਂਦੀ ਆ ਤੇ ਉਹ ਕੋਈ ਮੁੱਕਰ ਜਾਂਦਾ, ਸਾਨੂੰ ਕੁਛ ਨਹੀਂ ਪਾਇਆ ਜੀ, ਸਾਨੂੰ ਗਹਿਣਾ ਨਹੀਂ ਪਾਇਆ ਜੀ, ਉਹ ਬਕਾਇਦਾ ਲਿਸਟ ਹੋਵੇਗੀ ਤੇ ਉਹਦੇ ਇੱਕ ਜਿਹੜਾ ਆਦਾਨ ਪ੍ਰਦਾਨ ਕੀਤਾ ਹੋਊਗਾ ਆਪਾਂ ਉਹਨਾਂ ਨੂੰ, ਉਹ ਤੋਂ ਸਾਬਤ ਹੋਏਗਾ ਕਿ ਇਹਨਾਂ ਨੂੰ ਆਹ ਚੀਜ਼ਾਂ ਦਿੱਤੀਆਂ, ਇਹਨਾਂ ਨੂੰ ਆਹ ਚੀਜ਼ਾਂ ਲਈਆਂ ਆ।
ਠੀਕ ਹੈ ਜੀ। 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 ਠੀਕ ਹੈ ਜੀ।
ਸੋ ਇਸ ਕਰਕੇ ਬਹੁਤ ਜ਼ਰੂਰੀ ਆ ਇਹ, ਅੱਜ ਕੱਲ੍ਹ ਤਾਂ ਬਹੁਤ ਜ਼ਰੂਰੀ ਹੋ ਗਿਆ।
ਠੀਕ ਹੈ ਜੀ।
ਅੱਗੇ ਅਸੀਂ ਬਿੱਲ ਮੰਗਦੇ ਹੁੰਦੇ ਸੀ, ਹੁਣ ਬਿੱਲ ਦੀ ਲੋੜ ਨਹੀਂ ਪੈਂਦੀ, ਹੁਣ ਸਿਰਫ ਇਹ ਚੀਜ਼ਾਂ ਲਿਖੀਆਂ ਹੋਣ ਤਾਂ ਸਾਈਨ ਹੋਏ ਹੋਣ, ਉਹ ਵੈਲਿਡ ਹੋਵੇਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਸੋ ਕਹਿਣ ਦਾ ਭਾਵ ਹੈ ਕਿ ਜਦ ਵੀ ਸਾਡਾ ਵਿਆਹ ਦਾ ਸੰਬੰਧ ਜੁੜਦਾ ਹੈ ਤਾਂ ਉਸ ਵੇਲੇ ਜੋ ਵੀ ਜਿਹੜਾ ਆਦਾਨ ਪ੍ਰਦਾਨ ਜਿਹੜਾ ਹੋਇਆ, ਗਿਫਟਸ ਦਾ ਹੋਇਆ ਜਾਂ ਹੋਰ ਗਹਿਣੇ ਲੱਤੇ ਦਿੱਤੇ, ਉਹਦੀ ਇੱਕ ਲਿਸਟ ਬਣਾ ਕੇ ਇੱਕ ਦੂਜੇ ਨੂੰ ਜ਼ਰੂਰ ਦਿੱਤੀ ਜਾਵੇ।
ਬਿਲਕੁਲ ਬਿਲਕੁਲ।
ਤਾਂ ਕਈ ਵਾਰ ਅਸੀਂ ਦੇਖਦੇ ਹਾਂ ਕਿ ਸ਼ਾਦੀ ਜਿਹੜੀ ਹੁੰਦੀ ਹੈ ਜਾਂ ਵਿਆਹ ਹੁੰਦਾ ਹੈ, ਉਹ ਤਾਂ ਜਿਹੜਾ ਹੋਇਆ ਹੈ ਕਿ ਇੰਡੀਆ ਦੇ ਵਿੱਚ ਹੁੰਦਾ ਜੀ, ਹਿੰਦੁਸਤਾਨ ਦੇ ਵਿੱਚ, ਜਿਹੜਾ ਭਾਰਤ ਵਿੱਚ ਉਹ ਵਿਆਹ ਮੁਕੰਮਲ ਹੁੰਦਾ ਹੈ ਜੀ।
ਹਾਂਜੀ ਹਾਂਜੀ ਹਾਂਜੀ
ਪਰ ਵਿਆਹ ਤੋਂ ਬਾਅਦ ਜਿਹੜੀਆਂ ਦੋਹੋਂ ਧਿਰਾਂ ਹੁੰਦੀਆਂ ਹਨ, ਉਹ ਬਾਹਰ ਕਿਤੇ ਮੁਲਕ ਦੇ ਵਿੱਚ ਜਾ ਕੇ ਉਹ ਵਸ ਜਾਂਦੇ ਹਨ, ਤਾਂ ਉੱਥੇ ਹਾਲਾਤ ਨਹੀਂ ਬਣਦੇ, ਤਾਂ ਉਹ ਆਪਸ ਦੇ ਵਿੱਚ ਜਿਹੜਾ ਉਹ ਤਲਾਕ ਲੈ ਲੈਂਦੇ ਹਨ।
ਹਾਂਜੀ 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 ਹਾਂਜੀ
ਤਾਂ ਜਿਹੜਾ ਬਾਹਰਲੇ ਮੁਲਕ ਦੇ ਵਿੱਚ ਜਿਹੜੀ ਮਾਨਯੋਗ ਅਦਾਲਤ ਨੇ ਤਲਾਕ ਦਿੱਤਾ ਹੈ, ਉਸ ਦੀ ਹਿੰਦੁਸਤਾਨ ਦੇ ਵਿੱਚ ਕਿੰਨੀ ਕੁ ਮਾਨਤਾ ਹੈ ਕਾਨੂੰਨ ਮੁਤਾਬਕ, ਉਹਦੇ ਬਾਰੇ ਥੋੜ੍ਹਾ ਜਿਹਾ ਦੱਸੋ ਜੀ।
ਦੇਖੋ, ਜੇ ਤਾਂ ਇੱਥੇ ਸਾਡੇ ਭਾਰਤ ਵਿੱਚ ਉਹਦਾ ਮੈਰਿਜ ਰਜਿਸਟ੍ਰੇਸ਼ਨ ਹੋਈ ਆ ਤੇ ਬਾਹਰ ਜਾ ਕੇ ਸੈਪਰੇਟ ਹੋ ਜਾਂਦੇ ਆ, ਉੱਥੇ ਜੇ ਡਾਈਵੋਰਸ ਡਿਗਰੀ ਇੱਥੇ ਲਾਗੂ ਨਹੀਂ ਹੁੰਦੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਜਿਹੜੀ ਉੱਥੇ ਜੇ ਮਿਊਚੁਅਲ ਕੰਸੈਂਟ ਵੀ ਲਈ ਹੋਵੇ ਤੇ ਇੱਥੇ ਆਣ ਕੇ ਐਗਜ਼ੀਕਿਊਟ ਕਰਾਉਣੀ ਪੈਂਦੀ ਹੈ, ਅਦਰਵਾਈਜ਼ ਉਹ ਵੈਲਿਡ ਨਹੀਂ ਹੁੰਦੀ। ਇਸ ਕਰਕੇ ਜੋ ਵੀ ਜੇ Indian divorce sorry Indian Hindu Marriage Act ਦੇ ਤਹਿਤ ਇੱਥੇ ਮੈਰਿਜ ਰਜਿਸਟ੍ਰੇਸ਼ਨ ਹੋਈ ਆ ਤੇ ਇੱਥੇ ਹੀ ਜਿਹੜਾ ਉਹਨਾਂ ਡਾਈਵੋਰਸ ਹੋਵੇਗਾ, ਵਿਦੇਸ਼ ਵਾਲਾ ਡਾਈਵੋਰਸ ਇੱਥੇ ਨਹੀਂ ਮੰਨਿਆ ਜਾਵੇਗਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਆ।
ਸੋ ਕਹਿਣ ਦਾ ਭਾਵ ਇਹ ਹੈ ਕਿ ਜੇ ਤਾਂ ਦੋਹਾਂ ਧਿਰਾਂ ਦੀ ਆਪਸੀ ਸਹਿਮਤੀ ਦੇ ਨਾਲ ਉੱਥੇ ਬਾਹਰ ਜੇ ਤਲਾਕ ਹੋ ਜਾਂਦਾ ਹੈ, ਤਾਂ ਉਹ ਹਿੰਦੁਸਤਾਨ ਦੇ ਵਿੱਚ ਕੁਝ ਹੱਦ ਤੱਕ ਜਿਹੜਾ ਉਹ ਮੰਨਿਆ ਜਾਊਗਾ ਭਾਰਤ ਦੇ ਵਿੱਚ, ਪਰ ਉਹਦੇ ਬਾਵਜੂਦ ਵੀ ਉਹ ਜਿਹੜਾ ਡਿਵੋਰਸ ਦਾ ਜਿਹੜਾ ਡਿਕਰੀ ਹੈ ਮਾਨਯੋਗ ਅਦਾਲਤ ਦੀ, ਇਹਨੂੰ ਇੱਥੇ ਆ ਕੇ ਜਿਹੜਾ ਉਹ ਐਗਜ਼ੀਕਿਊਟ ਕਰਾਉਣਾ ਪਊਗਾ।
ਹਾਂਜੀ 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 ਐਗਜ਼ੀਕਿਊਟ ਕਰ, ਬਿਲਕੁਲ ਬਿਲਕੁਲ।
ਤੇ ਮੇ ਸਾਡਾ ਅਗਲਾ ਸਵਾਲ ਵੀ ਦਰਸ਼ਕਾਂ ਦੀ ਜਾਣਕਾਰੀ ਲਈ ਇਹ ਹੈ ਕਿ ਜਿਹੜੀ ਇਹ ਫੋਰਨ ਡਿਕਰੀ ਹੈ ਜਿਹੜੀ ਡਿਵੋਰਸ ਦੀ, ਉਹਨੂੰ ਇੰਡੀਆ ਦੇ ਵਿੱਚ, ਭਾਰਤ ਵਿੱਚ ਆ ਕੇ ਇੱਥੋਂ ਦੀ ਅਦਾਲਤਾਂ ਦੇ ਵਿੱਚ ਕਿੱਦਾਂ ਐਗਜ਼ੀਕਿਊਟ ਕਰਾਉਣਾ ਹੈ, ਉਹਦਾ ਕੀ ਪ੍ਰੋਸੀਜਰ ਹੈ, ਉਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿਓ ਜੀ।
ਹਾਂਜੀ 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 ਇਸ ਤਰ੍ਹਾਂ ਜਦੋਂ ਉੱਥੋਂ ਡਿਗਰੀ ਹੋ ਗਈ, ਜਦੋਂ ਦੋਨੋਂ ਪਾਰਟੀਆਂ ਸਹਿਮਤ ਹੋ ਗਈਆਂ, ਇਹ ਚਾਹੁੰਦੇ ਕਿ ਬਕਾਇਦਾ ਸਾਡੇ ਜਿੱਦਾਂ ਸੈਸ਼ਨ ਜਦ ਫੈਮਿਲੀ ਕੋਰਟਸ ਬਣੀਆਂ, ਫੈਮਿਲੀ ਕੋਰਟਸ ਵਿੱਚ ਉਹ ਜਿਹੜੀ ਕਾਪੀ ਦੀ ਐਪਲੀਕੇਸ਼ਨ ਲਾਈ ਜਾਂਦੀ ਵੀ ਸਾਡਾ ਮੈਰਿਜ ਉੱਥੇ ਹੋਈ ਸੀਗੀ, ਉੱਥੇ ਡਾਈਵੋਰਸ ਹੋ ਗਿਆ, ਇਸ ਕਰਕੇ ਇਹਨੂੰ ਇੱਥੇ ਜਿਹੜਾ ਐਗਜ਼ੀਕਿਊਟ ਕਰਾਉਣ ਦੇ ਲਈ ਸਾਨੂੰ ਦੋਨੋਂ ਪਾਰਟੀਆਂ ਸਹਿਮਤ ਆ, ਇਸ ਕਰਕੇ ਉਹਨੂੰ ਅਲਾਉ ਕੀਤਾ ਜਾਵੇ।
ਹਾਂਜੀ। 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 ਠੀਕ ਹੈ ਜੀ।
ਦੋਨੋਂ ਪਾਰਟੀਆਂ ਪੇਸ਼ ਹੋ ਕੇ ਤੇ ਦੇਣਗੀਆਂ ਤਾਂ ਮੰਨਿਆ ਜਾਵੇਗਾ।
ਠੀਕ ਹੈ ਜੀ। ਉਹਨੂੰ ਕੀਤਾ ਜਾਊਗਾ।
ਹਾਂ।
ਤਾਂ ਵਿਆਹ ਦੇ ਵਿੱਚ ਅਸੀਂ ਕਈ ਵਾਰ ਦੇਖਦੇ ਹਾਂ ਕਿ ਹਿੰਸਾ ਵੀ ਹੁੰਦੀ ਹੈ, ਜਦ ਡਿਵੋਰਸ ਤੱਕ ਗੱਲ ਪਹੁੰਚਦੀ ਹੈ, ਕੁਛ ਇਹੋ ਜਿਹੇ ਹਾਲਾਤ ਕਈ ਵਾਰ ਬਣ ਜਾਂਦੇ ਹਨ।
ਹੂੰ ਹੂੰ
ਤਾਂ ਜਿਹੜਾ ਸਾਡੇ ਭਾਰਤ ਦਾ ਜਿਹੜਾ ਕਾਨੂੰਨ ਹੈ, ਉੱਥੇ ਜਿਹੜਾ ਹੈਗਾ ਕਿ ਜਿਹੜੀ ਸਾਡੀ ਭਾਰਤੀ ਨਾਰੀ ਹੈ, ਉਸ ਦੀ ਜਿਹੜੀ ਸੁਰੱਖਿਆ ਦੇ ਲਈ ਬਹੁਤ ਤਰ੍ਹਾਂ ਦੇ ਜਿਹੜੇ ਕਾਨੂੰਨ ਬਣਾਏ ਗਏ ਹਨ, ਜਿੱਦਾਂ ਕਿ ਡੋਮੈਸਟਿਕ ਵਾਇਲੈਂਸ ਐਕਟ ਹੈ ਜਾਂ ਹੋਰ ਬਹੁਤ ਸਾਰੇ ਕ੍ਰਿਮੀਨਲ ਜਿਹੜੀਆਂ ਧਾਰਾਵਾਂ ਜਿਹੜੀਆਂ ਆਪਣੀਆਂ ਆਈ ਪੀ ਸੀ ਦੀਆਂ ਹਨ।
ਹੂੰ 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 ਹਾਂਜੀ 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 ਹਾਂਜੀ
ਜਦ ਦੋ ਵਿਅਕਤੀ ਬਾਹਰ ਰਹਿੰਦੇ ਹਨ ਤਾਂ ਉਹਨਾਂ ਦੇ ਵਿੱਚ ਕੋਈ ਇੱਦਾਂ ਦੀ ਵਾਇਲੈਂਸ ਹੁੰਦੀ ਹੈ ਜਾਂ ਕੋਈ ਤੰਗ ਪਰੇਸ਼ਾਨ ਕਰਦਾ ਹੈ, ਕਿ ਉਸ ਸੰਬੰਧੀ ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਜਿਹੜੀ ਹੈ ਪੁਲਿਸ, ਮਾਨਯੋਗ ਪੁਲਿਸ ਮਹਿਕਮੇ ਨੂੰ ਜਿਹੜੀ ਹੈ ਉਹ ਦਰਖਾਸਤ ਦਿੱਤੀ ਜਾ ਸਕਦੀ ਹੈ ਜਾਂ ਮਾਨਯੋਗ ਅਦਾਲਤ ਦਾ ਜਿਹੜਾ ਹੈ ਦਰਵਾਜ਼ਾ ਖੜਕਾਇਆ ਜਾ ਸਕਦਾ ਜੀ, ਉਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿਓ ਜੀ।
ਹਾਂਜੀ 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 ਬਿਲਕੁਲ ਸਹੀ ਗੱਲ ਜੀ। ਜਦੋਂ ਸਾਡਾ ਵਿਆਹ ਇੱਥੇ ਇੰਡੀਆ ਵਿੱਚ ਹੋਇਆ ਹੋਵੇ, ਜਿੰਨਾ ਚਿਰ ਕੁੜੀ ਮੁੰਡਾ ਇੱਥੇ ਰਹੇ ਹੋਣ, ਜਦੋਂ ਜੇ ਤਾਂ ਉਦੋਂ ਦੀ ਕੋਈ ਅਕਰੈਂਸ ਹੈਗੀ ਹੈ, ਉਦੋਂ ਦਾ ਵਾਕਿਆ ਹੈਗਾ, ਉਸ ਬੇਸ ਤੇ ਅਸੀਂ ਪੁਲਿਸ ਕੋਲ ਆਪਾਂ ਜਾ ਸਕਦੇ ਹਾਂ।
ਹਾਂਜੀ। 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 ਠੀਕ ਹੈ ਜੀ।
ਹਾਂ, ਕਈ ਵਾਰੀ ਮੁੰਡਾ ਬਾਹਰ ਜਾਂਦਾ, ਕੁੜੀ ਇੱਥੇ ਰਹਿ ਜਾਂਦੀ ਆ, ਉਹ ਜਿਹੜੇ ਇਨ-ਲਾਜ਼ ਹੁੰਦੇ, ਬਾਕੀ ਜਿਹੜੇ ਮੈਂਬਰ ਹੁੰਦੇ ਆ, ਉਹ ਉਹਨੂੰ ਤੰਗ ਪਰੇਸ਼ਾਨ ਕਰਦੇ ਆ, ਤੇ ਕੁੜੀ ਵੱਲੋਂ ਤੇ ਉਹਦੇ ਪੇਰੈਂਟਸ ਵੱਲੋਂ ਇੱਥੇ ਜਿਹੜੀ ਦਰਖਾਸਤ ਲਾਈ ਜਾ ਸਕਦੀ ਆ, ਜਿਹੜੀ ਅਕਰੈਂਸ ਉਹਨਾਂ ਵੇਲੇ ਦੀ ਵੀ ਤੇ ਉਸ ਵੇਲੇ ਦੀ ਅਕਰੈਂਸ ਵੀ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਚਾਰ ਸੌ ਛੇ, ਚਾਰ ਸੌ ਅਠਾਨਵੇਂ ਆਈ ਪੀ ਸੀ ਜਿਹੜੀ ਹੈ, ਇਹਦੇ ਤਹਿਤ ਜਿਹੜਾ ਪਰਚਾ ਦਰਜ ਕਰਾਇਆ ਜਾ ਸਕਦਾ।
ਠੀਕ ਹੈ ਜੀ। ਠੀਕ ਹੈ ਜੀ।
ਡੋਮੈਸਟਿਕ ਵਾਇਲੈਂਸ ਐਕਟ ਦੇ ਤਹਿਤ ਵੀ ਆਪਾਂ ਕਾਰਵਾਈ ਕਰ ਸਕਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਇਹ ਹੈ।
ਇਹ ਕਈ ਵਾਰ ਸਾਨੂੰ ਸਮਾਜ ਵਿੱਚ ਸੁਣਨ ਵਿੱਚ ਆਉਂਦਾ ਜੀ, ਵਿਆਹ ਨੂੰ ਤਾਂ ਜੀ ਸੱਤ ਸਾਲ ਹੋ ਗਏ ਆ ਜੀ ਹੁਣ, ਜਾਂ ਜੀ ਦਸ ਸਾਲ ਹੋ ਗਏ ਆ, ਜਾਂ ਤਿੰਨ ਸਾਲ ਹੋ ਗਏ ਆ, ਹੁਣ ਜੀ ਜਿਹੜੀ ਤੁਸੀਂ ਪੁਲਿਸ ਮਹਿਕਮੇ ਕੋਲ ਜਿਹੜੀ ਉਹ ਦਰਖਾਸਤ ਨਹੀਂ ਦੇ ਸਕਦੇ ਜਾਂ ਮਾਨਯੋਗ ਅਦਾਲਤ ਦਾ ਜਿਹੜਾ ਡੋਮੈਸਟਿਕ ਵਾਲੇ ਦਰਵਾਜ਼ਾ ਨਹੀਂ ਖੜਕਾ ਸਕਦੇ।
ਹੂੰ
ਇਹ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਹ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ਇਹ ਜਿੱਦਾਂ ਨਾ ਪਿੰਡਾਂ ਵਿੱਚ ਕੜਮ ਚੌਧਰੀ ਹੁੰਦੇ ਆ, ਲੰਬੜ ਹੁੰਦੇ, ਉਹਨਾਂ ਨੂੰ ਪਤਾ ਹੁੰਦਾ ਨਹੀਂ ਵੀ ਸੱਤ ਸਾਲ ਜਾਂ ਦਸ ਸਾਲ ਦਾ ਕੀ ਫਰਕ ਹੈ।
ਹਾਂਜੀ। ਹਾਂਜੀ।
ਸੱਤ ਸਾਲ ਜਾਂ ਦਸ ਸਾਲ ਦਾ ਕੀ ਫਰਕ? ਸੱਤ ਸਾਲ ਦਾ ਤਾਂ ਇਹ ਹੁੰਦਾ ਜਦੋਂ ਕੋਈ ਸੱਤ ਸਾਲ ਦੇ ਵਿੱਚ ਵਿਆਹ, ਸੱਤ ਸਾਲ ਦੇ ਵਿੱਚ ਕਿਸੇ ਦੀ ਡੈਥ ਹੋ ਜਾਂਦੀ ਆ, ਉਹਦੇ ਵਿੱਚ ਜਿਹੜਾ ਉਹ ਲਾਗੂ ਹੁੰਦਾ ਆ ਬਈ ਜਿਹੜੀ ਆਪਾਂ ਜਦੋਂ ਕਹਿੰਦੇ ਵੀ ਮਰਡਰ ਨਹੀਂ ਗਿਣਿਆ ਜਾਂਦਾ ਉਹਨੂੰ, ਠੀਕ ਹੈ ਜੀ, ਤੇ ਉਹ ਬਾਕੀ ਸੱਤ ਸਾਲ ਦੇ ਆਪਾਂ ਜਦੋਂ ਮਰਜ਼ੀ ਕੰਪਲੀਟ ਕਰ ਸਕਦੇ ਹਾਂ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਡਾਈਵੋਰਸ ਐਕਟ ਚਾਹੇ ਕਰਾ ਸਕਦੇ, ਚਾਰ ਸੌ ਛੇ ਅਠਾਨਵੇਂ ਦਾ ਕਰਾ ਸਕਦੇ ਆਪਾਂ, ਉਹਨੂੰ ਕੋਈ ਬਾਰ ਨਹੀਂ ਹੈ।
ਠੀਕ ਹੈ ਜੀ।
ਇਹ ਤਾਂ ਐਵੇਂ ਲੋਕਾਂ ਨੇ ਭਰਮ ਪਾਇਆ ਜੇ ਸੱਤ ਸਾਲ ਤੱਕ ਤੁਸੀਂ ਕਰ ਸਕਦੇ, ਬਾਅਦ ਨਹੀਂ ਕਰ ਸਕਦੇ, ਐਦਾਂ ਦੀ ਕੋਈ ਗੱਲ ਨਹੀਂ ਹੈਗੀ।
ਠੀਕ ਹੈ ਜੀ।
ਜਿਹੜਾ ਅਲਾਉ ਕਰਦਾ ਸਾਡੇ ਕਾਨੂੰਨ ਅਲਾਉ ਕਰਦਾ, ਭਾਵੇਂ ਦਸ ਸਾਲ ਪੰਦਰਾਂ ਸਾਲ ਬਾਅਦ ਕਰ ਦੋ ਕੋਈ, ਜਦੋਂ ਉਹਦਾ ਮਤਲਬ ਕੋਈ ਇੱਦਾਂ ਦੀ ਵਾਕਿਆ ਹੋਣਾ ਉਦੋਂ ਹੀ ਕਰਨੀ ਹੁੰਦਾ, ਅਦਰਵਾਈਜ਼ ਲੋੜ ਨਹੀਂ ਪੈਂਦੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ ਠੀਕ ਹੈ ਜੀ।
ਹਾਂਜੀ ਹਾਂਜੀ
ਤਾਂ ਜਿੱਦਾਂ ਕੁਛ ਵਿਅਕਤੀ ਦੇ ਤੁਸੀਂ ਦੱਸਿਆ ਕਿ ਜਦੋਂ ਬਾਹਰ ਰਹਿੰਦੇ ਹਨ ਜਾਂ ਇੰਡੀਆ ਦੇ ਵਿੱਚ ਹੀ, ਭਾਰਤ ਦੇ ਵਿੱਚ ਹੀ ਰਹਿੰਦੇ ਹਨ, ਪਰ ਉਹ ਕਿਤੇ ਆਪਣੀ ਨੌਕਰੀ ਕਰਦੇ ਹਨ, ਕੋਈ ਜਿੱਦਾਂ ਸਪੋਜ਼ ਪੰਜਾਬ ਦੇ ਵਿੱਚ ਵਿਆਹ ਹੋਇਆ ਪਰ ਉਹ ਨੌਕਰੀ ਜਿਹੜਾ ਹੈ ਬੰਬੇ ਵਿੱਚ ਕਰ ਰਹੇ ਹਨ ਜਾਂ ਬੰਗਲੌਰ ਕਰ ਰਹੇ ਹਨ, ਤਾਂ ਉਹ ਜਿਹੜਾ ਡਿਵੋਰਸ ਲੈਣਾ ਚਾਹੁੰਦੇ ਹਨ ਤਾਂ ਉਹ ਜਿਹੜਾ ਹੈਗਾ ਕਿ ਜਿੱਦਾਂ ਤੁਸੀਂ ਦੱਸਿਆ ਕਿ ਇੱਕ ਮਿੱਥੀ ਜਗ੍ਹਾ ਦੇ ਉੱਤੇ ਹੀ ਉਹਨਾਂ ਨੂੰ ਜਿਹੜਾ ਉਹ ਫਾਈਲ ਕਰਨਾ ਪਊਗਾ।
ਹਾਂਜੀ ਹਾਂਜੀ ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ
ਕੀ ਜਿਹੜਾ ਡਿਵੋਰਸ ਆ ਇਹ ਪਾਵਰ ਆਫ ਅਟਾਰਨੀ ਦੇ ਥਰੂ ਲਿਆ ਜਾ ਸਕਦਾ ਹੈ ਜੀ?
ਆ ਇੱਦਾਂ ਹੁੰਦੀ ਹੈ, ਪਾਵਰ ਅਟਾਰਨੀ ਦੇ ਥਰੂ ਫਾਈਲ ਹੋ ਸਕਦਾ,
ਠੀਕ ਹੈ ਜੀ।
ਪਰ ਜਿਹੜੀ ਐਵੀਡੈਂਸ ਵਗੈਰਾ ਉਹ ਰਿਕਾਰਡ ਉਹਨੂੰ ਆਪ ਹੀ ਕਰਾਉਣੀ ਪਊਗੀ ਥਰੂ ਜਿਹੜੀ ਅਟਾਰਨੀ, ਜਿਹੜੀ ਐਵੀਡੈਂਸ ਰਿਕਾਰਡ ਨਹੀਂ ਹੁੰਦੀ, ਕਿਉਂਕਿ ਸਿਰਫ ਫਾਈਲ ਕਰ ਸਕਦੇ ਕੇਸ ਆਪਾਂ, ਕਿਉਂਕਿ ਇਹ ਸਿਵਲ ਨੇਚਰ ਆ, ਇਸ ਕਰਕੇ ਡਾਈਵੋਰਸ ਜਿਹੜਾ ਹੈਗਾ ਆਪਾਂ ਫਾਈਲ ਕਰ ਸਕਦੇ ਥਰੂ ਅਟਾਰਨੀ, ਪਰ at the time of evidence and cross examination ਉਦੋਂ ਤੁਹਾਨੂੰ ਆਪ ਪੇਸ਼ ਹੋਣਾ ਪਊਗਾ।
ਹਾਂਜੀ। ਠੀਕ ਹੈ ਜੀ। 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 ਇਹ ਤਾਂ ਤੁਸੀਂ ਦੱਸਿਆ ਕਿ ਜਿੱਥੇ ਦੀਵਾਨੀ ਦਾ ਮੁਕੱਦਮਾ ਚੱਲਣਾ ਹੈ ਉਹਦੇ ਵਿੱਚ ਜਿਹੜਾ ਤੁਸੀਂ ਕੇਸ ਫਾਈਲ ਕਰ ਸਕਦੇ ਹੋ ਪਾਵਰ ਆਫ ਅਟਾਰਨੀ ਦੇ ਥਰੂ, ਬਾਅਦ ਚੋਂ ਜਦ ਵੀ ਗਵਾਹੀਆਂ ਹੋਣੀਆਂ ਜਾਂ ਮੇਨ ਜਿਹੜਾ ਪ੍ਰੋਸੀਜਰ ਚੱਲਣਾ ਉਹਦੇ ਵਿੱਚ ਆਪ ਜਿਹੜਾ ਉਹ ਪੇਸ਼ ਹੋਣਾ ਪੈਣਾ।
ਹਾਂ ਹਾਂ ਬਿਲਕੁਲ ਬਿਲਕੁਲ ਹਾਂ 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 ਅਪੀਅਰ ਹੋਣਾ ਪਊਗਾ। ਹਾਂਜੀ ਹਾਂਜੀ
ਤਾਂ ਇਹਨਾਂ ਹਾਲਾਤਾਂ ਦੇ ਵਿੱਚ ਕੀ ਅਸੀਂ ਜਿੱਦਾਂ ਅੱਜ ਦਾ ਜਿਹੜਾ ਯੁੱਗ ਹੈ ਟੈਕਨੋਲੋਜੀ ਦਾ ਯੁੱਗ ਹੈ ਜੀ, ਕੀ ਵੀਡੀਓ ਕਾਨਫਰੰਸ ਦੇ ਰਾਹੀਂ ਜਾਂ ਹੋਰ ਜਿਹੜੇ ਕਿਸੇ ਤਰੀਕੇ ਦੇ ਨਾਲ ਆਪਣੀ ਗਵਾਹੀ ਦੇ ਸਕਦੇ ਹਾਂ ਜੀ?
ਹੂੰ ਹੂੰ ਹਾਂ ਬਿਲਕੁਲ, ਉਹ ਕੋਰਟ ਨੂੰ ਪਹਿਲਾਂ ਪਰਮਿਸ਼ਨ ਲੈਣੀ ਪੈਂਦੀ ਹੈ ਜੀ, ਐਪਲੀਕੇਸ਼ਨ ਲਾਉਣੀ ਪੈਂਦੀ ਹੈ ਕਿ ਅਸੀਂ ਮਤਲਬ ਵੀਸੀ ਥਰੂ ਜਿਹੜੀ ਗਵਾਹੀ ਕਰਾਉਣੀ ਚਾਹੁੰਦੇ ਹਾਂ, ਕੋਰਟ ਪਰਮਿਟ ਕਰਦੀ ਕਿ ਨਹੀਂ ਕਰਦੀ, ਦੇਖਦੀ ਵੀ ਕੰਡੀਸ਼ਨ ਕਿਹੋ ਜਿਹੀ ਆ, ਕਿ ਬੰਦੇ ਨੇ ਜਿਹੜਾ ਤੇ ਮਤਲਬ ਜਿਹੜੀ ਗਰਾਊਂਡ ਲਈ ਆ ਕਿ ਉਹ 'ਚ ਵੈਲਿਡ ਹੈ ਕਿ ਨਹੀਂ ਹੈ, ਜੇ ਹੈ ਤਾਂ ਅਲਾਉ ਕਰੇਗੀ, ਅਦਰਵਾਈਜ਼ ਨਹੀਂ ਕਰੂਗੀ ਅਲਾਉ।
ਠੀਕ ਹੈ ਜੀ। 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 ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ
ਜਿੱਦਾਂ ਤੁਸੀਂ ਦੱਸਿਆ ਕਿ ਜਦ ਫੌਜਦਾਰੀ ਵਾਲੇ ਪਾਸੇ ਅਸੀਂ ਚੱਲੀਏ ਤਾਂ ਉੱਥੇ ਜਿਹੜਾ ਦਾਜ ਦੇ ਲਈ ਕੁੱਟਮਾਰ ਕਰਨ ਲਈ ਜਾਂ ਉਹ ਜਿਹੜੇ ਜਿਹੜੀ ਸਾਡੀ ਮਾਨਯੋਗ ਪੀੜਿਤ ਬੱਚੀ ਹੈ ਉਸ ਦਾ ਜਿਹੜਾ ਗਹਿਣੇ ਲਿੱਟੇ ਹਨ ਜਾਂ ਇਸਤਰੀ ਧਨ ਨੂੰ ਗਬਨ ਕਰਨ ਲਈ ਜਿਹੜਾ ਹੈ ਚਾਰ ਸੌ ਛੇ, ਚਾਰ ਸੌ ਅਠਾਨਵੇਂ ਤਾਂ ਇੱਦਾਂ ਦੀਆਂ ਹੋਰ ਬਹੁਤ ਸਾਰੀਆਂ ਜਿਹੜੀਆਂ ਫੌਜਦਾਰੀ ਦੀਆਂ ਧਾਰਾਵਾਂ ਹਨ।
ਹਾਂਜੀ ਹਾਂਜੀ ਟਾਈਮ ਹਾਂਜੀ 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 ਹਾਂਜੀ
ਕਈ ਵਾਰ ਅਸੀਂ ਦੇਖਦੇ ਹਾਂ ਕਿ ਜਿਹੜੀ ਉਹ ਬੱਚੀ ਹੈ, ਜਿਹੜੀ ਪੀੜਿਤ ਹੈ, ਉਹ ਇਸ ਹਾਲਾਤ ਵਿੱਚ ਨਹੀਂ ਹੁੰਦੀ ਕਿ ਉਹ ਜਿਹੜਾ ਪੁਲਿਸ ਕੋਲ ਜਾ ਕੇ ਜਿਹੜੀ ਆਪਣੀ ਦਰਖਾਸਤ ਦੇ ਸਕੇ। ਕੀ ਉਸ ਦੇ ਬੱਚੀ ਦੇ ਬਿਹਾਫ ਦੇ ਉੱਤੇ ਉਸ ਦੇ ਪਿਤਾ ਜੀ ਜਾਂ ਕੋਈ ਹੋਰ ਰਿਸ਼ਤੇਦਾਰ ਪਾਵਰ ਆਫ ਅਟਾਰਨੀ ਦੇ ਥਰੂ ਉਸ ਉਹਨਾਂ ਦੀ ਪੈਰਵੀ ਕਰ ਸਕਦੇ ਨੇ ਜੀ?
ਬਿਲਕੁਲ, ਜਿੱਦਾਂ ਕਿਸੇ ਨੂੰ ਧੱਕਾ ਹੁੰਦਾ ਆ, ਕਿਉਂਕਿ ਜਿਹੜਾ ਸਾਡੇ ਆਈਪੀਸੀ ਵਿੱਚ ਲਿਖਿਆ ਹੈ ਕਿ ਜਿਹੜਾ ਧੱਕਾ ਹੋਇਆ, ਜ਼ਰੂਰੀ ਨਹੀਂ ਕੋਈ ਜਾ ਕੇ ਕੰਪਲੇਂਟ ਕਰੇ, ਕੋਈ ਪਰਸਨ ਵੀ ਜਾ ਕੇ ਉਹਦੇ ਥਰੂ, ਉਹਦੇ ਰਾਹੀਂ ਕਰ ਸਕਦਾ ਕੰਪਲੇਂਟ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਉਹਦਾ ਦੱਸੇਗਾ, ਵਾਕਿਆ ਦੱਸਿਆ ਜਾਏਗਾ ਵੀ ਐਸ ਕੁੜੀ ਨਾਲ ਇਦਾਂ ਦਾ ਹੋਈ ਆ, ਤੇ ਉਹ ਬਾਅਦ ਵਿੱਚ ਉਹਦੇ ਸਟੇਟਮੈਂਟ ਰਿਕਾਰਡ ਕੀਤੀ ਜਾਏਗੀ।
ਠੀਕ ਹੈ ਜੀ।
ਪਹਿਲਾਂ ਤੁਸੀਂ ਜਦੋਂ ਐਫ ਆਈ ਆਰ ਲੌਜ ਕਰਾਉਣੀ, ਕੋਈ ਵੀ ਫਸਟ ਇਨਫੋਰਮੇਸ਼ਨ ਦੇ ਸਕਦਾ ਜਾ ਕੇ।
ਠੀਕ ਹੈ ਜੀ।
ਠੀਕ ਹੈ ਜੀ। ਇਹਦੇ ਲਈ ਜਿੱਦਾਂ ਸਾਡੀ ਮਾਨਯੋਗ ਅਦਾਲਤਾਂ ਵਿੱਚ ਵੀ ਬਕਾਇਦਾ ਉਹਨਾਂ ਨੇ ਸੈੱਲ ਬਣਾਏ ਹੋਏ ਆ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ, ਉੱਥੇ ਤੁਸੀਂ ਜਾ ਕੇ ਐਪਲੀਕੇਸ਼ਨ ਦੇ ਸਕਦੇ ਹੋ, ਬਕਾਇਦਾ ਆਪ ਵੀ ਪੁਲਿਸ ਨੂੰ ਇਨਫੋਰਮ ਕਰ ਸਕਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਇਹ ਤਾਂ ਬਕਾਇਦਾ ਸੈੱਲ ਬਣੇ ਹੋ ਸਾਡੇ ਹੁਣ ਕੋਰਟਾਂ ਵਿੱਚ ਵੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਇੱਕ ਅੱਜ ਕੱਲ੍ਹ ਕੰਸੈਪਟ ਚੱਲਦਾ ਜੀ ਜ਼ੀਰੋ ਐਫ ਆਈ ਆਰ ਦਾ, ਕਿ ਉਹ ਜਿਹਦੇ ਵਿੱਚ ਉਹ ਕਹਿੰਦੇ ਆ ਕਿ ਜਿਹੜੀ ਪੀੜਿਤ ਕੋਈ ਵੀ ਔਰਤ ਹੈ ਜਾਂ ਕੋਈ ਵੀ ਜਿਹੜੀ ਲੜਕੀ ਹੈ, ਉਸ ਨੂੰ ਉਸ ਦੇ ਨਾਲ ਕੋਈ ਸਮਾਜ ਦੇ ਵਿੱਚ ਹੁੰਦਾ ਹੈ ਤਾਂ ਉਹ ਕਿਸੇ ਵੀ ਥਾਣੇ ਦੇ ਵਿੱਚ ਜਾ ਕੇ ਜਿਹੜੀ ਆਪਣੀ ਦਰਖਾਸਤ ਉਹ ਦੇ ਸਕਦੀ ਹੈ।
ਹਾਂ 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 ਬਿਲਕੁਲ ਬਿਲਕੁਲ ਬਿਲਕੁਲ।
ਕੀ ਜਿਹੜਾ zero F I R the concept ਹੈ, ਉਹ ਜਿਹੜਾ ਵਿਆਹ ਸ਼ਾਦੀਆਂ ਦੇ ਸੰਬੰਧੀ ਕੁੱਟਮਾਰ ਹੁੰਦੀ ਹੈ ਉਹਦੇ ਉੱਤੇ ਵੀ ਲਾਗੂ ਹੁੰਦਾ? ਉਹਦੇ ਬਾਰੇ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਹੋਰ ਦੱਸੋ ਜੀ।
ਹਾਂ, ਉਹਦੇ ਵਿੱਚ ਵੈਸੇ ਜ਼ਿਆਦਾ ਲੋੜ ਨਹੀਂ ਪੈਂਦੀ ਜ਼ੀਰੋ ਐਫ ਆਈ ਆਰ ਦੀ।
ਠੀਕ ਹੈ ਜੀ।
ਹਾਂ, ਇਹ ਜਿਹੜੇ ਦੂਸਰੇ ਕੇਸ ਹੁੰਦੇ ਆ, ਜਿਹੜੇ ਦੂਸਰੇ ਕੇਸ ਹੁੰਦੇ ਆ ਜਾਂ ਰੇਪ ਕੇਸ ਜਾਂ ਹੋਰ ਮਾਰ ਦੇ ਕੇਸ ਹੁੰਦੇ ਆ, ਉਹਦੇ ਵਿੱਚ ਬਕਾਇਦਾ ਜ਼ੀਰੋ ਐਫ ਆਈ ਆਰ ਦੀ ਹੁੰਦੀ, ਕਿਉਂਕਿ ਜਿੱਦਾਂ ਕੁੜੀ ਇੱਥੋਂ ਅਗਵਾ ਕਰਕੇ ਲੈ ਗਿਆ, ਹਰਿਆਣਾ ਚੱਲ ਗਏ, ਹਰਿਆਣਾ ਜਾ ਕੇ ਉਹਨਾਂ ਜੋ ਵੀ ਬਦਤਮੀਜ਼ੀ ਕੀਤੀ ਕੀਤੀ, ਠੀਕ ਹੈ ਨਾ, ਉੱਥੇ ਉਹਨਾਂ ਵਿੱਚ ਲੋੜ ਪੈਂਦੀ ਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਹਾਂਜੀ।
ਜਿਹੜੇ ਮੈਰਿਜ ਵਾਲੇ ਕੇਸ ਹੁੰਦੇ ਆ ਜੀ, ਉਹਨਾਂ ਵਿੱਚ ਵੈਸੇ ਜ਼ਿਆਦਾ ਲੋੜ ਨਹੀਂ ਪੈਂਦੀ, ਬਹੁਤ ਘੱਟ ਚਾਂਸਸ ਹੁੰਦੇ ਆ, ਅਦਰਵਾਈਜ਼ ਦੂਸਰੇ ਕੇਸਾਂ ਵਿੱਚ ਹੁੰਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ
ਇਹ ਵਕੀਲ ਸਾਹਿਬ, ਸਾਨੂੰ ਸਮਾਂ ਹੋਰ ਇਜਾਜ਼ਤ ਨਹੀਂ ਦੇ ਰਿਹਾ ਕਿ ਅਸੀਂ ਆਪਣੇ ਆਪ ਪ੍ਰੋਗਰਾਮ ਨੂੰ ਅੱਗੇ ਹੋਰ ਵਧਾ ਸਕੀਏ।
ਹਾਂਜੀ ਹਾਂਜੀ।
ਉਮੀਦ ਕਰਦੇ ਹਾਂ ਕਿ ਸਾਡੇ ਦਰਸ਼ਕਾਂ ਨੂੰ ਸਾਡਾ ਅੱਜ ਦਾ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਸਾਡਾ ਪ੍ਰੋਗਰਾਮ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਨਮਸਕਾਰ।